ਲੋ ਜੀ ਬਾਈ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਦਲੀਪ ਬੁਲਾ, ਸਤਿ ਸ੍ਰੀ ਅਕਾਲ।
ਹਾਂ, ਸਤਿ ਸ੍ਰੀ ਅਕਾਲ ਜੀ।
ਹੈਂ, ਦਲੀਪ ਨੂੰ ਸੱਤ ਸਾਲ ਹੋ ਗਏ ਗੰਨਾ ਛਿਲਦੇ ਨੂੰ। ਮਿਲੋ ਜੀ ਬਾਪੂ ਨੂੰ।
ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ।
ਬਾਕੀ ਬਾਈ ਇੱਧਰ ਲੱਗੇ ਪਏ ਜੀ, ਬੂਟਿਆਂ 'ਚ ਰਹਿੰਦਾ ਤਾ ਗੰਨਾ ਪਹਿਲਾਂ। ਮਹਾ ਚੱਲ ਇਹ ਵਿੱਗਾ ਕਿਤਾ ਜਿਹੜਾ ਆਪਾਂ ਨੇ ਪਪੂਲਰ ਲਾਏ ਤੇ ਪਿਛਲੇ ਸਾਲ ਵੀ, ਪਹਿਲਾਂ ਇਹਨੂੰ ਚੱਕ ਦਿੰਦੇ, ਕਣਕ ਬੀਜ ਦੂੰਗੇ। ਤੇ ਲਦਾਈ ਚੱਲ ਪਈ, ਡੇਢ ਸੌ ਭਰੀ ਹੋ ਗਈ ਨਾ।
ਡੇਢ ਸੌ ਹੋ ਗਈ ਨਹੀਂ, ਇਹਦੇ ਬਾਅਦ ਇੱਕ ਸੌ ਦਸ ਗੰਨਾ ਹੁੰਦਾ ਹੈ, ਬੂਟਿਆਂ ਕਰਕੇ ਦੂਏ ਸਾਲ ਦਾ ਫਰਕ ਪੈ ਗਿਆ।
ਹਾਂ, ਹੂੰ।
ਹਨਾ,
ਬੂਟੇ ਵੀ ਬਹੁਤ ਹੋ ਗਏ, ਸੋਹਣੇ ਹੋ ਗਏ।
ਇੱਕ ਪਰਚੀ ਫੁੱਲ ਹੁੰਦੀ ਇਹਦੇ ਬਾਅਦ ਇੱਕ ਸੌ ਦਸ ਕੁਇੰਟਲ ਦੀ।
ਇੱਕ ਸਾਲ ਦੇ ਬੂਟੇ ਪੂਰੀ ਹੁੰਦੀ ਹੈ ਹਰੇਕ ਸਾਲ।
ਬੂਟਾ ਹੀ ਬਥੇਰਾ ਚੱਲਿਆ ਯਾਰ, ਹਨਾ, ਬੂਟਾ ਬਹੁਤ ਚੱਲਿਆ।
ਹੂੰ।
ਇਹ ਆ ਗਈ ਗੱਡੀ, ਟਰੈਕਟਰ ਕਹਾਂ ਕਰਨਾ ਪੈਣਾ ਜਦੀ।
ਜਦੇ ਜਦੇ
ਦਲੀਪ ਲੈ ਗਿਆ ਲਾਹਾ, ਰਾਤ ਕਰਦਾ ਰਿਹਾ ਉੱਪਰ, ਗੱਡੀ ਨਾ ਵੇਲੇ ਮੋਟਰਸਾਈਕਲ ਲੱਗੀ ਜਾਣੇ, ਪਰ ਗੱਡੀ ਆ ਗਈ, ਤੈਨੂੰ ਕਹਾਂ ਕਰਨਾ ਪੈਣਾ ਜਦੀ।
ਹਾਂ, ਮੋਟਰਸਾਈਕਲ ਲੰਘੀ ਜਾਣੇ,
ਜੇ ਤੂੰ ਅੱਧ ਮਾ ਜਾ ਰਿਹਾ ਫਿਰ ਤਾਂ ਫਰਕ ਪੈਣਾ ਬਹੁਤ ਆ, ਫਿਰ ਨੇੜੇ ਹੋਣਾ ਗਾਹਾਂ, ਠੀਕ ਨਹੀਂ? ਦੋ ਵੱਢਣ ਚਲੇ ਗਏ ਗਾਹਾਂ,
ਫਰਕ ਪੈਣਾ ਵਾ ਉਧਰ ਬਾਈ। ਬਾਕੀ ਵੱਢਣਗੇ ਦੂਜੀ ਸਾਈਡ,
ਦੋ ਵੱਢਣ ਚਲੇ ਗਏ।
ਸ਼ਾਮ ਨੂੰ ਲੋਡ ਕਰ ਦੇਣੀ ਇਹਨੇ।
ਕਰਦੇ ਨਹੀਂ, ਉਹਦੇ ਲੇਟ ਹੋ ਗਿਆ ਘੰਟਾ ਦਾ ਘੰਟਾ, ਕਹਿੰਦਾ ਟਰੈਕਟਰ ਲੇਟ ਹੋ ਗਿਆ।
ਇਹਨੇ ਕਿਹੜਾ ਫੋਨ ਕਰਿਆ ਯਾਰ?
ਕਿਹਾ ਥਾ ਇਹਨੂੰ ਵੀ ਕਰਦੇ
ਆ ਪਹਿਲਾਂ ਫੋਨ ਕਰਦਾ ਪੰਦਰਾਂ ਮਿੰਟ ਜਾਂ ਭਰੀਆਂ ਪਈਆਂ ਦੀਆਂ ਛਿੱਲਣੇ ਨੂੰ।
ਆ। ਗੰਨਾ ਦੇਖੀ ਉੱਪਰ ਮੂੰਹ ਪਰ ਨਾ ਬੱਚੇ ਕਿਸੇ
ਗੰਨਾ ਵੱਢਦੇ ਜਿਹੜਾ ਪਿਆ ਉੱਪਰ। ਗੰਨੇ 'ਚ ਵਜਨ ਵੀ ਹੈਗਾ, ਭਾਰੀ ਆ, ਭਰੀ ਪੂਰੀ ਐ ਨਾ।
ਉਹ ਸਾਲਾ ਕੀੜਾ ਕੂੜਾ ਨਹੀਂ ਗੰਨੇ ਨੂੰ ਜੜ ਨੂੰ ਹਨਾ, ਸਾਫ ਆ ਜਿਹੜਾ, ਕਿਸੇ ਗੰਨੇ ਨੂੰ ਕੀੜਾ ਨਹੀਂ ਦਿਖਦਾ ਹੈ, ਚਿੱਟਾ ਹੋਇਆ ਥੱਲੇ ਤੇ।
ਦੇਖ ਲੈ ਨਾ, ਸਾਹ ਪਿਆ। ਹਾਂ, ਚੱਲ ਪਿਆ ਗੜਾਸਾ ਹੁਣ ਤਾਂ।
ਜਿਹੜਾ ਕਰ ਦਨੇ ਇਹਨੂੰ ਬੱਦਰਾ ਗੈਲ ਦੀ ਗੈਲ। ਇਹ ਗੱਡੇ ਨੂੰ
ਮੁੜ ਕੇ ਆਵੇ ਪੰਜ ਸੱਤ ਕੁਆਂਟਲ। ਹਾਂ, ਇਹ ਹੁਣ ਬੜਾ ਟਰੈਕਟਰ ਹੈ ਆ। ਕਿਤੇ ਫੇਰ
ਕਹਿ ਰਾਸਤੇ ਬਹੁਤ ਬੜੇ ਆ, ਐਵੇਂ ਪੁੱਛ ਲੈ ਟਰੈਕਟਰ ਉੱਥੇ ਪਾਈਪਲਾਈਨ ਪੱਟੀ ਵੀ ਹੈ
ਕਿਤੇ ਪਚਾ ਸੌ ਕੁਆਂਟਲ ਵੀ ਨਾ ਕਦੇ ਹੋਵੇ ਪੂਰਾ।
ਬਸ ਉਹਦੇ ਉੱਪਰ ਕਰੀ, ਇੱਕ ਸੌ ਦਸ ਤੇ ਉੱਪਰ ਕਰੀ ਜਾਈ, ਚਾਹੇ ਦੋ ਕੁਇੰਟਲ ਵਧੇ ਇੱਕ ਸੌ ਦਸ ਤੇ ਮੁੜ ਕੇ ਆਵੇ ਭਰੀਆਂ ਦੋ।
ਪਹਿਲਾਂ ਹੀ ਧੜਾ ਵਾਲਾ ਛੋਟਾ ਇਹਦਾ। ਹਾਂ, ਭਰੀਆਂ ਮੁੜ ਕੇ ਆਉਣੀਆਂ ਚਾਹੀਦੀਆਂ ਹਰੇਕ ਗੇੜੇ ਨੂੰ।
ਹਾਂ
ਮੋਟੂ ਕਾਇਮ ਹੈ?
ਠੀਕ ਹੈ ਜੀ।
ਠੀਕ ਹੈ ਜੀ।
ਇੱਕ ਆਖੜਾ ਇੱਥੇ ਹੋਰ ਲੈਂਦੇ ਨੇ ਬਚਾ ਇੱਕ।
ਤੂੰ ਵੀ ਚੱਕ ਲੈ ਭਰੀ, ਭਰੀ ਚੱਕ ਉਠਾ। ਹਾਂ,
ਤੂੰ ਪੜ੍ਹਦਾ ਨਹੀਂ ਹੈਗਾ? ਪੜ੍ਹਤਾ ਨਹੀਂ ਥਾ?
नहीं तो।
ਕਾਹਦੇ ਪੜ੍ਹਨਾ ਥਾ, ਪੜ੍ਹਨਾ ਥਾ। ਇਹ ਦੇਖ ਲੈ, ਆਹ ਕੰਮ ਕਰਨਾ ਪੈਣਾ ਨਹੀਂ ਹੋ, ਕਹੀ ਕਰਨਾ, ਇਹੀ ਕੰਮ ਕਰਨਾ ਫੇਰ।
ਛੱਡ ਕੇ ਆਉਣੇ ਆ ਆਰਾਮ ਨਾਲ।
ਬੂਟਿਆਂ 'ਚ ਵੀ ਗੰਨਾ ਵਧੀਆ ਇਹ ਕੰਮ ਦਾ ਹੈ ਨਾ, ਹਨਾ?
ਠੀਕ ਆ। ਠੀਕ ਆ, ਪੱਤੀ ਚੱਕ ਕੇ ਬਾਹਰ ਕੱਢਣੀ ਪੈਣੀ ਸਾਰੀ ਹਲਦੀ ਰਹਾ ਸਾਰੀ ਪੱਤੀ, ਅੱਗ ਨਹੀਂ ਲਾਉਣੀ ਜਮਾਂ ਹੀ।
ਆਹੋ, ਉਹ ਤਾਂ ਕੱਢਣੀ ਹੋਣੀ। ਲੈ, ਅੱਗ ਕਿੱਥੇ ਲਾਉਣੀ? ਬੂਟਿਆਂ 'ਚ ਥੋੜਾ ਲੱਗਣੀ ਅੱਗ।
ਹਾਂ, ਉਹੀ ਕਹਿੰਦਾ ਮੈਂ, ਇਹਨੂੰ ਅੱਗ ਨਹੀਂ ਲਾਉਣੀ ਜਮਾਂ ਹੀ। ਤੇ ਤਵੀਆਂ ਨਾਲ ਪੱਟਣਾ ਹੋਇਆ ਤਵੀਆਂ ਨਾਲ ਪੱਟ ਦੂੰਗੇ, ਛੋਟੀਆਂ ਲਿਆਉਂਗੇ ਫੋੜ ਨਾਲ।
ਆਹੋ,
ਉਹਦੇ ਬਾਅਦ ਫਿਰ ਰੂਟਾਵੀਟਰ ਘੁਮਾ ਕੇ ਚੱਲ ਦੇ ਕੇ ਛਿੱਟਾ ਜਾਂ ਪੱਧਰਾ ਰੂਟਾਵੀਟਰ ਨੇ ਕਰ ਦੇਣਾ, ਇੱਕ ਵਾਰ ਦੇ ਕੇ ਛਿੱਟਾ ਫਿਰ ਰੂਟਾਵੀਟਰ ਘੁਮਾ ਲੈਣਾ।
ਇਹਦੇ 'ਚ ਆਪਾਂ ਨੇ ਬਾਜਰਾ ਬੀਜ ਦੇਣਾ ਪਹਿਲਾਂ ਗਾਹਾਂ ਨੂੰ, ਕਣਕ ਤੇ ਬਾਅਦ ਤੇ।
ਕਾਹਦਾ? ਗਾਹਾਂ ਨੂੰ ਸਾਲੇ ਬਾਜਰੇ ਤੁਰਦੇ ਨਹੀਂ ਬੂਟੇ ਯਾਰ, ਤੁਰਦੇ ਨਹੀਂ ਬਾਜਰੇ ਦੇ ਬੂਟੇ।
ਹੂੰ,
ਚੱਲ ਦੇਖ ਲੂਗੇ, ਜਾਨੂੰ ਦੋ ਸਾਲ ਹੋ ਲੈਣੇ ਇਹਨਾਂ ਬੂਟਿਆਂ ਨੂੰ, ਤੁਰੇ ਪੈਣੇ ਜਾਨੂੰ ਤਾਂ।
ਉਹ ਜਾਨੂੰ ਤਾਂ ਤੁਰ ਲੈਣੇ ਇਹ। ਫੇਰ ਫੇਰ
ਕੀੜੇ ਜਿਹਾ ਪੈ ਜਾਂਦਾ ਖੇਤ ਮਾ, ਹੋਰ ਕੁਝ ਨਹੀਂ।
ਮੋਟਰਸਾਈਕਲ ਆ,
ਮੋਟਰਸਾਈਕਲ ਇਹ ਆ
ਗੱਡੀ ਨਾ ਆਵੇ ਹਲੇ।
आज नहीं आएगा, बंद कर दिया।
ਬੰਦ ਕਰਿਆ ਮੈਂ ਤਾਂ ਦਿਖਦਾ ਮੈਨੂੰ, ਤਾਂ ਹੀ ਲਾਲ ਬਲੈਕ ਪਾਈ ਫਿਰਦਾ ਵੀ ਕੁਛ ਆਵੇ ਨਾ।
ਫਾਇਦਾ ਹੋ ਗਿਆ ਬਹੁਤ ਤੁਹਾਡਾ, ਬਹੁਤ ਫਾਇਦਾ ਹੋ ਗਿਆ, ਨਹੀਂ ਤਾਂ ਹਲੇ ਦਸ ਭਰੀਆਂ ਦੀਆਂ ਜਾਣੀਆਂ।
ਗਏ ਅੱਧ ਚ ਸਮਝ, ਇੱਧਰ ਨੂੰ ਚਲੇ ਜਾਂਦੇ ਨੇ ਅੱਧ ਚ।
ਹੂੰ,
ਪੰਜਾਹ ਭਰੇ ਰਾਤੇ ਆਉਂਦੇ ਇਹਨਾਂ ਨੇ ਹੈ ਪੰਜਾਹ ਲੱਦ ਦਿੱਤੀਆਂ।
ਹਾਂ, ਲੱਦਤੀਆਂ ਲਾਤੀਆਂ
ਬਾ ਗੰਨਾ ਅੰਦਰ ਹੀ ਰੱਖਣਾ, ਉੱਧਰ ਵੀ ਇੱਕਣਾ ਹੀ ਰਾਤਾ ਇੱਧਰ ਤਾਂ ਲਿਆਉਣਾ ਕੱਢ ਕੇ
ਉੱਥੇ ਜ਼ਿਆਦਾ ਸਾਲਾ।
ਉੱਥੇ ਉੱਥੇ ਬਾਹਰ ਕੱਢ ਲੂੰਗੇ। ਟਰੈਕਟਰ ਗਾਹਾਂ ਤੇ ਮੁੜਨਾ ਨਹੀਂ, ਫੇਰ ਬਾਹਰ ਜਿੰਨਾ ਮਰਜ਼ੀ ਕੱਢ ਲਿਆ। ਉਹਦਾ ਪਾ ਗਿਆ ਟਰੇਲਾ
ਆਪਾਂ ਨੇ ਲਿਜਾਣੀ ਬੈਕ ਉਹਨਾਂ ਤੇ, ਇਹ ਉਹਨਾਂ ਤੇ।
ਕਿੱਥੇ ਤੇ ਪਹੀ ਤੇ ਹੀ।
ਹਾਂ, ਪਈ ਤੇ ਬੈਗ ਲਿਜਾ ਕੇ ਖੜਾ ਦੇਣਾ ਬਸ।
ਚਲ ਦੇਖ ਲਈ ਤਾਂ ਕਰਨਾ ਨੇਰਾ ਹੀ ਹੋਣਾ ਟਰੇਲਾ ਲੱਦੇ ਨੂੰ,
ਚੱਲ
ਨੇਰਾ ਹੀ ਹੋਣਾ, ਮੈਨੂੰ ਪਤਾ। ਦੋ ਜਗ੍ਹਾ ਦਾ ਕੰਮ ਫਿਰ ਆਹੀ ਫਰਕ ਪੈਂਦਾ। ਨਹੀਂ ਨਾ ਪੰਜਾਹ ਭਰੀਆਂ ਹੋਰ ਮਾਨੇ ਤੇ ਇੱਕ ਜਗ੍ਹਾ ਹੁੰਦਾ।
ਹਾਂ, ਚੱਲ ਹੁਣ ਇੱਧਰ ਆਹੀ ਤਾਂ ਹੁਣ ਤਾਂ ਸਾਰਾ ਇਕੱਠਾ ਹੀ ਆ।
ਹੋ ਹੁਣ ਤਾਂ ਕੀ ਜਗ੍ਹਾ ਹੀ ਹੈ ਖਿੱਚ ਦੇਣਾ ਇਹਨਾਂ ਨੇ।
ਬੂਟਿਆਂ 'ਚ ਗੰਨਾ ਚਾਹੀਦਾ ਇੱਕ ਸਾਲ ਹੈ ਬਸ, ਪੂਰਾ ਬੂਟਾ ਪੂਰਾ ਤੁਰ ਪੈਂਦਾ ਇੱਕ ਸਾਲ 'ਚ।
ਇੱਕ ਸਾਲ ਬਸ ਪੂਰਾ।
ਚਲੋ ਬਾਕੀ ਦੇਖਦੇ ਉੱਧਰ ਵੀ ਬਾਈ ਜਾ ਕੇ।
ਯਾਨੀ ਕਿ ਮੇਰੀ ਇੱਕ ਗੱਲ ਹੈਗੀ ਐ, ਚਲੋ ਉਹਦਾ ਉਹਦਾ ਆਪਣੀ ਆਪਣੀ ਸਮਝ ਹੈ।
ਹੂੰ,
ਜਾਨੀ ਆ ਮੁੰਡੇ ਦਾ ਬੂਟਾ ਬੂਟਾ ਵੀ ਪੂਰਾ ਚੱਲਿਆ, ਗੰਨਾ ਵੀ ਪੂਰਾ ਹੋ ਗਿਆ।
ਗੰਨਾ ਵੀ ਪੂਰਾ ਹੋ ਗਿਆ।
ਨਹੀਂ ਦੂਏ ਸਾਲ ਗੰਨਾ ਨਹੀਂ ਹੁੰਦਾ ਹਨਾ,
ਹਾਂ, ਫਿਰ ਹੁਣ ਇੱਕ ਸਾਲ ਮਰ ਜਾਣਾ ਫਿਰ ਆਪਣਾ।
ਮਰਨ ਦੇ ਹੁਣ ਬੂਟਾ ਨਹੀਂ ਲੇਟ ਕਰਨਾ, ਪਰ ਹੁਣ ਹਾਲ ਜੇ ਤੂੰ ਜਾਲ ਲਾ ਲੈਂਦਾ ਤਾਂ ਵਧੀਆ ਰਹਿਣਾ ਤਾਂ, ਜਾਂ ਆਪਾਂ ਨੇ ਗੰਨਾ ਬੀਜਿਆ ਤਾਂ ਹੈ ਕਿ ਨਹੀਂ।
ਹੈਂ, ਹੂੰ, ਉਹੀ ਤਾਂ ਹੈ, ਹੁਣ ਦੋ ਸਾਲ ਦੇ ਹੋ ਜਾਣੇ ਤੇ।
ਦੋ ਸਾਲ ਦੇ ਹੋ ਜਾਣੇ ਤੇ ਹੁਣ ਨੂੰ, ਹੁਣ ਦੋ ਸਾਲ ਦੇ ਦੇਖ ਲੈ ਇਹ ਇੱਥੇ ਆ ਜਾਣੇ ਤੇ ਬੂਟੇ, ਠੀਕ ਨਹੀਂ।
ਹੂੰ ਹੂੰ, ਚੱਲ ਕੋਈ ਨਾ ਕਿਤੇ
ਚੱਲ ਉਹ ਆਏ ਦਾ ਬੂਟੇ ਦਾ ਵੀ ਕਿਆ ਪਤਾ ਕਦ ਡਾਊਨ ਆ ਜਾਣਾ, ਇਹਨਾਂ ਕੋਈ ਸੁਰ ਨਹੀਂ ਦਾ।
ਹੁਣ ਤਾਂ ਹੈ।
ਇਹਦਾ ਠੇਕੇ ਤੇ ਵੀ ਫਿਰ ਠੇਕਾ ਦੇਣਾ ਵੀ ਔਖਾ ਹੋ ਜਾਂਦਾ ਬੰਦੇ ਨੂੰ, ਹੈ ਕਿ ਨਹੀਂ।
ਹੂੰ
ਫਿਰ ਸਭ ਕੁਝ ਦਿਖਣਾ ਦਿਖਦਾ ਫਿਰ, ਜਾਂ ਫਸਲ ਦਾ ਰੇਟ ਘਟ ਜਾਂਦਾ ਵੀ ਸਾਲੀ ਆਹ ਫਸਲ ਵਧੀਆ ਤੀ ਆਹ ਵਧੀਆ ਜਾਨੀ ਠੀਕ ਹੈ। ਗੰਨੇ ਮੰਗਣਾ ਮਾੜਾ ਮੋਟੀ ਪੱਕੀ ਜੀ ਫਸਲ ਹੈ ਬਸ ਇਹ, ਹੋਰ ਕੁਝ ਨਹੀਂ। ਫਸਲ ਦੇ ਬਰਾਬਰ ਹੀ ਆਉਂਦਾ ਇਹ, ਐ ਨਹੀਂ ਵੀ ਸਾਲਾ ਬਹੁਤ ਬਚ ਗਿਆ।
ਹੂੰ ਹੂੰ ਨਿਕਲਦੇ ਫਸਲ ਵੀ ਕੋਈ।
ਪੰਜ ਸਾਲ ਪੰਜ ਸਾਲ ਬਾਅਦ ਫਸਲ ਵੀ ਨਿਕਲਣੀ ਹੈ, ਦਸ ਫਸਲਾਂ ਨਿਕਲ ਲੈਂਦੀਆਂ ਪੰਜ ਸਾਲ ਚ ਫੇਰ।
ਹਾਂ, ਉਹ ਤਾਂ ਹੈ ਉਹ। ਹਾਂ, ਹੁਣ ਆਪਣਾ ਪੰਜ ਸਾਲ ਹੋ ਗਏ ਉਹਨਾਂ ਨੂੰ, ਛੇ ਲੱਖ ਛੇ ਲੱਖ ਦੇ ਵਿੱਚ, ਛੇ ਲੱਖ ਦੇ ਵਿੱਚ ਤੇ ਆਪਾਂ ਨੇ, ਠੀਕ ਆ।
ਹਾਂ, ਜੇ ਕਹੇ ਵੀ ਕੋਈ ਕਣਕ ਕੁਣਕ ਬਹੁਤ ਨਿਕਲਦੀ ਆ, ਖਰਚਾ ਹੀ ਮੁੜਦਾ ਬਾਈ। ਹਾਂ, ਪੰਜ ਸਾਲ ਹੋ ਗਏ,
ਫਸਲਾਂ ਵੀ ਕਿੰਨੀਆਂ ਹੋਣੀ ਦੀਆਂ, ਦਸ ਦਸ ਲੱਖ ਦੀ ਤਾਂ ਫਸਲੇ ਹੋ ਗਈ ਸੀ।
ਪੰਜ ਸਾਲ ਦਸ ਫਸਲਾਂ ਹੋ ਗਈਆਂ ਫੇਰ। ਇਹ ਇਹ ਤਾਂ ਆਇਆ ਵੀ ਵਿੱਚ ਵਿੱਚ ਇਕੱਠੇ ਹੀ ਆ ਜਾਂਦੇ ਬਸ, ਹੋਰ ਕੁਝ ਨਹੀਂ।
ਬਰਾਬਰ ਹੀ ਆ ਕੰਮ ਇਹ। ਹਾਂ, ਫਿਰ ਤੂੰ ਛੱਡ ਲਾਉਣੇ ਇਹਨੂੰ ਗੰਨੇ ਬੀਜ ਕੱਲਾ।
ਗੰਨਾ ਨਾ ਨਾ ਲਾ ਦੇਣੇ, ਲਾਉਣੇ ਤਾਂ ਹੈਗੇ ਆ। ਹੁਣ ਆਪਣੇ ਉੱਧਰ ਬੈਠ ਹੋ ਗਏ ਯਾਰ, ਲਾਉਣੇ ਆ ਉੱਧਰ ਬੈਠ ਹੋ ਗਏ।
ਹੈਂ, ਹੂੰ ਹੂੰ,
ਯਾਨੀ ਰਲਮੀ ਮਿਲ ਵੀ ਫਸਲ ਚਾਹੀਦੀ ਬਸ, ਠੀਕ ਨਹੀਂ।
ਉਹ ਹੈ। ਮਾੜਾ ਬਕਸੇ ਤੇ ਬਚਾ ਕੇ ਦਲੀਪ ਮੂਹਰੇ ਦੇਖ ਕੇ ਕੱਢੀ ਗੰਨਾ।
ਪਰਚੀ ਜਿੰਨੇ ਦਾ ਉਹਦੇ ਪਰ ਲੱਗੇ ਹੋਏ ਆ, ਡੇਢ ਪਰਚੀ ਜਿੰਨੇ।
ਫੇਰ ਤਾਂ ਲੱਗੂਗਾ ਹੀ। ਖੋਲ ਕੇ ਰੱਖ ਦੇ। ਨਹੀਂ ਕਾਹਦੇ
ਨਾ ਖੋਲਣਾ ਨਹੀਂ, ਖੋਲੇ ਫਾਇਦਾ ਕਿਆ ਲਵਾਏ ਦਾ ਜੇਕਰ ਖੋਲੇ ਦਿੱਤਾ।
ਜੇ ਗੰਨਾ ਮੂਹਰੇ ਨਿਕਲ ਗਿਆ ਫੇਰ ਫੇਰ ਵੀ ਲੱਗ ਸਕਦਾ ਟਰੈਕਟਰ ਖੜਾ ਹੋ ਕੇ ਵੀ ਲੱਗ ਸਕਦਾ।
ਨਹੀਂ ਨਿਕਲ, ਨਹੀਂ ਨਿਕਲ, ਉਹ ਨਹੀਂ ਨਿਕਲ, ਇਹ ਉੱਠ ਜੂਗਾ ਇਹ ਹੈ।
ਕਿਆ
ਲੈ ਆ ਗਿਆ ਉਹ ਕੁਛ, ਗੱਡੀ ਆ ਗਈ ਲੱਗਦਾ।
ਕਿਆ ਗਿਆ?
ਚੱਲ ਠੀਕ ਆ, ਫੇਰ ਕਰਦੇ ਸ਼ੁਰੂ।
ਠੀਕ ਆ ਜੀ।
ਲਓ ਜੀ ਗੇਟ ਧਰ ਲਏ ਬਾਈ। ਇਹ ਐ ਫਰਕ ਹੀ ਬਹੁਤ ਹੈ, ਉੱਚਾ ਖੜਾ ਗੇਟ ਤੇ
ਉੱਚੀ ਸੜਕ ਬਹੁਤ ਹੈ, ਉੱਚੀ ਬਹੁਤ ਹੈ।
ਹੈਂ। ਬਾ ਠੀਕ ਆ, ਇੱਥੇ ਹੀ ਰੱਖੀ ਮਿੱਠੂ ਉਹ ਤੇਰਾ ਲੰਬੜ ਦਲੀਪ ਬਾ ਇੰਨੀ ਕੁ ਰੱਖੀ ਬਸ।
ਮਿੱਟੂ ਪਿੱਛੇ ਨਾ ਗੱਡੀ ਬਹੁਤ ਹੈ, ਲਾਲ ਨਾ ਹੋਵੇ ਬਟਰੇਲਾ ਮੂਹਰੇ ਨਹੀਂ ਨਾ ਨਿਕਲਣਾ ਗੰਨਾ ਹੈ ਕਿ ਨਹੀਂ?
ਲਾ
हाँ, वहाँ पर है दिक्कत है
ਮੂਹਰੇ ਨਹੀਂ ਨਿਕਲਣਾ ਹੈਗਾ ਇਹ। ਉੱਪਰ ਹੀ ਬਾਹਰ ਤਾਂ ਨਹੀਂ ਉਹ।
ना, ठीक है,
ਨਾ ਠੱਕ, ਉਹ ਠੀਕ ਆ ਨਾ ਤੋ ਕਰੀ ਜਾ,
ਲੈ
ਨੇਰੇ ਹੀ ਹੋ ਜਾਣਾ ਲੱਦਦਿਆਂ ਨੂੰ।
ਚੱਲ ਹੋਣ ਤੇ ਜਿਹੜਾ ਹੁੰਦਾ ਹੁਣ
ਉੱਧਰ ਹਲੇ ਇਹਨਾਂ ਨੇ ਜਾ ਕੇ ਛਲਾਈ ਕਰਨੀ ਆ।
ਚਲਾਈ ਕਰਨੀ
ਕਾਦ ਹੋਣੀ ਆ ਇੱਕ ਸੌ ਸੱਤਰ ਭਰੀ।
टाइम टाइम से हो जाना सारा कुछ,
ਹੈ,
ਹਾਂ
टाइम से हो जाना।
ਹੋ ਜਾਊਗਾ।
ਪਰ ਇਹਨਾਂ ਨੇ ਇਹਨੂੰ ਤਾਂ ਟਾਈਮ ਨਹੀਂ ਲਾਇਆ, ਡੇਢ ਸੌ ਭਰੀ ਨੂੰ ਕਿਆ ਟਾਈਮ ਲਾਇਆ, ਕੁਛ ਵੀ ਨਹੀਂ ਲਾਇਆ।
ਉਹ ਵੱਢਣ ਗਏ ਵੇ ਦੋ ਬਸ ਫਿਰ ਨਾ ਜਾ ਘਰ ਨੇ ਜਾਣੇ ਜਾ ਕੇ ਦੋ ਵੱਢੀ ਜਾਉਂਗੇ ਬਸ।
तो गया हुआ बट दो ढाई घंटा में पूरा कर देंगे, दो ढाई घंटा में पूरा हो जाना उसे।
ਹੈਂ ਹਾਂ
ਗੰਨਾ
हाँ, पहले मोटा गाना है ना वो अठारह।
ਡੇਢ ਸੌ ਭਰੀ। ਹਾਂ
ਅਠਾਰਾਂ ਯਾਰ, ਅਠਾਰਾਂ ਹੀ ਹੈ। ਗੰਨਾ ਤਾਂ ਆ ਵੀ ਮੋਟਾ ਹੈ, ਪਰ ਇੱਕ ਗੱਲ ਦੇਖ ਲੈ, ਖੜੇ ਨੂੰ ਤੇ ਕੀੜਾ ਨਹੀਂ ਦਿਖਦਾ ਜੱਟ ਚ ਵੀ ਕੀੜਾ ਹੈਗਾ ਕੋਈ ਕੀੜਾ ਭੋਰਾ
हाँ, कीड़ा नहीं लगा।
ਕੋਈ ਸਾਲੇ ਨੂੰ ਵਜ੍ਹਾ ਨਾ ਸਾਲੇ ਸਾਰੇ।
ਐ ਪਿਆ ਸਾਲਾ ਦੁੱਧ ਮੰਗਾ ਜੱਟ ਸਾਲੇ ਦੀ।
ਹਾਂ
ਇਹਦਾ ਬਟੇਰਾ ਵਾਹੇ ਪੁੱਛੀ ਨੂੰ ਬਟੇਰਾ ਬਟੇਰਾ ਕਿੰਨੀ ਪਾਈ ਦੀ ਹੈ? ਅੱਠ ਕਿਲੋ ਬਾਸਤੀ ਪੀ ਕੇ ਅੱਠ ਕਿਲੋ
ਚਾ ਨਾ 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 ਚਾਰ ਕਿਲੋ ਪਾਈ ਸੀ।
ਦੋ ਵਾਰੀ ਸਿੱਧੀ ਹੈ ਜਿਹੜੀ ਝੋਲੀ ਬਚੀ ਵੀ ਦੀ ਇੱਧਰ ਤੇ
ਨਾ ਇੱਕ ਵਾ ਉਹੀ ਪਾਈ ਹੋਈ ਆ ਵਾ ਚਾਰ ਕਿਲੋ ਦੀ।
ਹੈ।
ਹੂੰ
वो तो बन जाता है।
ਟਰੇਲਾ ਸਾਲਾ ਇਹ ਵੀ ਗੰਨਾ ਬਾਹਰ ਆਉਂਦਾ ਟਰੇਲੇ ਤੇ।
ਹੂੰ
ਇਹ ਆ ਉਹਦਾ ਦੇਖੀ ਗਾਲ ਉਹਦਾ ਇੱਥੇ ਆਉਣਾ ਦੂਏ ਨੇ ਪਾਲਾ ਨਾ ਉਰੇ ਆਉਣਾ ਏ ਹੈ।
ਹੂੰ ਇੰਨਾ ਬਾਹਰ ਆ ਉਹ।
ਵੱਢ ਕੇ ਪਾਉਣੀ ਪੈਣੀ ਭਰੀ ਸਾਰੀਆਂ, ਸਾਰਾ ਗੰਨਾ ਵੱਢਣਾ ਪੈਣਾ ਉਹ ਭਰੀ ਹੋਈ ਦੋ ਵਾਰੀ ਪੈਣਾ।
ਇਹਦਾ ਖੁਸ਼ ਹੋ ਇਹ ਇਹ ਤਾਂ ਖੁਸ਼ ਹੋਏ ਹੋਏ ਆ ਗੰਨੇ ਨੂੰ ਉਹਨੂੰ ਨਜ਼ਾਰਾ ਹੀ ਉੱਥੇ ਆਉਣਾ ਛਲਾਈ ਦਾ ਅਸਲੀ।
ਗੰਨਾ ਉਰੇ ਵੀ ਇਹ ਜਿਹੀ ਕੱਢਣਾ ਅਸੀਂ, ਇਹੋ ਜਿਹਾ ਨਿਕਲੂਗਾ।
ਉਰੇ ਨਹੀਂ ਨਿਕਲਣਾ, ਉਰੇ ਬੂਟਿਆਂ ਬੂਟਿਆਂ 'ਚ ਫਰਕ ਪੈਂਦਾ।
ਬੂਟੇ ਦੇ ਕਿੰਨੇ ਕ ਸਾਲ ਦਾ ਹੀ ਫਰਕ ਪੈਣਾ ਇੱਕ ਤਾਂ, ਇੱਕ ਸਾਲ ਤਾਂ ਹੋਣਾ ਹੀ ਆ ਗੰਨੇ ਨੇ।
ਹੂੰ ਜਾਨ ਕੱਢਦੇ ਆ ਬੂਟੇ,
ਜਾਨ ਵਾਲੇ ਇੰਨੀ ਕਿੰਨੀ ਕੱਢ ਲੂਗੇ ਨਾ ਫੇਰ ਬੋਦਾ ਬੂਦਾ ਕੋਈ ਨਹੀਂ ਹੁੰਦੇ, ਇਹਦੇ ਖਾਤਰ ਰੱਖੇ ਹੋਏ ਸੱਤ ਅੱਠ ਟਰੇਲੇ, ਬੋਦਾ ਬੂਦਾ ਕੋਈ ਨਹੀਂ ਹੈਗਾ।
ਖੇਤ ਵੀ ਬੋਦਾ।
ਸਰੋਂ ਦਾ ਜ਼ਿਆਦਾ ਹੀ ਬੀਜ ਪਿਆ ਬਈ ਆਹ, ਜੇ ਪੱਟ ਕੇ ਹੋਰ ਪਾਸੇ ਲੱਗ ਜਵੇ ਫੇਰ ਨਹੀਂ ਲੋਟ ਹੈ, ਜ਼ਿਆਦਾ ਬੀਜ ਹੈ ਹੈ
ਹੂੰ ਜੰਮ ਜ਼ਿਆਦਾ। ਹੂੰ
ਜ਼ਿਆਦਾ ਹੈ।
ਬੂਟੇ ਤਾਂ ਐਂ ਦਿਖਣ ਲੱਗ ਗਏ ਹੁਣ ਆਪਣਾ।
ਬੂਟੇ ਦਿਖਣ ਲੱਗ ਗਏ, ਆਰੀ ਭੁੱਲਿਆ ਨਹੀਂ ਮੈਂ ਬੂਟੇ ਛਾਂਗ ਦੇਣੇ ਤੇ ਸਾਰੇ ਗੈਲ ਦੀ ਗੈਲ
ਹੂੰ ਚੱਲ ਛਾਂਗਦੀ ਤੂੰ, ਕੱਲ ਨੂੰ ਜਾਣਾ ਮੈਂ ਆ ਕੇ ਛਾਂਗਦੀ ਸਵੇਰੇ
ਛਾਂਗ ਦੇਣਾ ਨਾ। ਦੂਆ ਫੋੜ ਲਿਆ ਕੇ ਦੇਖੂੰਗਾ ਜੇ ਭਈਆ ਰੱਖ ਮਿਲ ਗਿਆ ਕੱਲ ਨੂੰ ਦਿਹਾੜੀ ਪਰ ਪੱਤੀ ਚੱਕ ਲੈ ਜਾਣੀ ਬਾਹਰ ਤੇ ਫਿਰ ਮੰਡ ਮੈਂ ਛੱਡ ਕੇ ਆਉਂਗਾ ਉਹਨੂੰ, ਠੀਕ ਨਹੀਂ?
ਲੈ ਜਿਓ। ਹੂੰ
ਯਾ ਕਲਾੜੀ ਕਲੂੜੀ ਵਾਲੇ ਨੇ ਸਿੱਟਣੀ ਹੋਈ ਚੱਕ ਲੂਗਾ, ਪੰਮੇ ਨੂੰ ਪੁੱਛਦਾ, ਪੰਮੇ ਨੇ ਕਹਿਣਾ ਮੇਰੇ ਬਈ ਬਥੇਰੀ।
ਲੱਦੇ ਕੇ ਤਾਂ ਅਗਲੇ ਨੇ ਹਰੇਕ ਨੇ ਕਹਿਣਾ ਤਾਰ ਜਾ, ਚੱਕਣੇ ਵਾਲਾ ਨਹੀਂ ਮਿਲਣਾ।
ਹਾਂ, ਚੱਕਣੇ ਵਾਲਾ ਨਹੀਂ ਮਿਲਣਾ।
ਹੂੰ।
ਪੂਰੀ ਨੂੰ ਪੁੱਛੂਗਾ, ਪੂਰੀ ਨੇ ਪੀੜਨਾ ਗੰਨਾ, ਪੂਰੀ ਦੇ ਪੱਤੀ ਤੋਂ ਤਾਂ ਫਿਰਦਾ ਹੁੰਦਾ, ਪੂਰੀ ਨੂੰ ਕਹੂੰਗਾ ਵੀ ਚੱਕ ਲਈ ਜਾ, ਲਦਾ ਦਿੰਦਾ ਤੇਰੇ ਨਾਲ।
ਆਹੋ। ਹੂੰ।
ਮੈਂ ਕਹਿਣਾ ਰੇੜੇ ਪਰ ਲਦਾਈ ਗਿਆ ਤੇ ਢੋਈ ਗਿਆ, ਠੀਕ ਨਹੀਂ ਗੱਲ?
ਹਾਂ।
ਜਿਹੜਾ ਰਹਿ ਗਿਆ ਮਾੜਾ ਮੋਟਾ ਜਾਂ ਗੱਬੇ ਨੂੰ ਕਰਕੇ ਇਕੱਠਾ ਜਿੱਕਣਾ ਅੱਜ ਸਾਜਰੀ ਚਾਹ ਲਿਆਂਦੀ ਭਈਆਂ ਦੀ ਇਹਨਾਂ ਦੀ, ਜਦੇ ਸਾਲੇ ਨੂੰ ਅੱਗ ਲਾ ਦੇ ਗੱਬੇ ਗੱਬੇ, ਫਿਰ ਸੇਕ ਨਹੀਂ ਪੈਣਾ ਬੂਟੇ ਨੂੰ।
ਹੂੰ।
ਸਾਜਰੇ ਨਹੀਂ ਸੇਕ ਪੈਂਦਾ ਹੈਗਾ, ਇਹ ਪੈਂਦਾ ਜਿੱਕਣਾ ਹੁਣ ਹਵਾ ਚੱਲਦੀ ਆ ਫੇਰ ਸੇਕ ਪੈਂਦਾ।
ਫਿਰ ਤਾਂ ਹਵਾ ਬਣਦੀ ਆ, ਪੈਂਦੀ।
ਬਸ ਸੇਕ ਨਾ ਲੱਗੇ ਬੂਟੇ ਨੂੰ, ਫਿਰ ਤਾਂ ਨਹੀਂ ਸੇਕ ਲੱਗ ਗਿਆ, ਫਿਰ ਗਿਆ ਬੂਟਾ ਹੈ, ਫਿਰ ਗਿਆ।
ਹੋਰ
ਪਰ ਬੂਟਾ ਬਹੁਤ ਫਰਕ ਹੈ, ਦੇਖ ਲੈ ਹੁਣ ਹਨਾ, ਆ ਚਰੀ ਵਾਲੇ ਦਾ ਉਹਦਾ ਗੰਨੇ ਵਾਲੇ ਦਾ ਬਹੁਤ ਫਰਕ ਹੈ।
ਪੈਂਦਾ ਹੀ ਉਦੋਂ।
ਹਾਂ, ਜਿਤਨਾ ਕਹਿੰਦੇ ਵੀ ਆਪਾਂ ਕਣਕ ਬੀਜਦੇ, ਕੋਈ ਕੂਣਕ ਬੀਜਦੀਏ, ਉਹਦਾ ਫਰਕ ਤਾਂ ਪੈਣਾ ਹੀ ਹੈ ਬੂਟੇ ਨੂੰ ਹਨਾ। ਆਹ ਲਾਈਨ ਥੋੜੀ ਗਲਤ ਲੱਗ ਗਈ ਜਦ ਆਹ ਲਾਈਨ ਨਹੀਂ ਆਪਣੀ ਇੱਥੇ ਆਪਣੀ ਲਾਈਨ ਉਰੇ ਲੱਗ ਗਈ ਸੀ ਬੂਟੇ ਦੀ।
ਉਹ ਇੱਧਰ ਗੱਬੇ ਕਰਾ ਲੈਣਾ ਤਾਂ ਖੇਤ ਦੇ ਖੰਭਾ।
ਹਾਂ, ਹੁਣ ਆਪਣੀ ਲਾਈਨ ਜਾਣੀ ਦੇਖ ਲੈ ਉਰੇ, ਇਹ ਇੱਥੇ ਤੇ ਰੱਖ ਤੂੰ, ਮੰਨ ਕੇ ਚੱਲ ਤੂੰ ਆਹ ਵੀ ਜਗ੍ਹਾ ਛੱਡਣੀ ਓ ਪੈਣੀ ਹੈ।
ਆਹੋ, ਇਹਦਾ ਛੱਡੇ ਹੋਣੀ
ਇੱਕ ਇੱਕ ਦੋ
ਉਰੇ ਜਾਣੀ ਆ।
ਇੱਥੇ ਲਾਈਨ ਜਾਣੀ ਜਾਣੀ ਪੈਣੀ ਹੈ ਪਹਿਲੀ, ਉਹਨੂੰ ਸਿੱਧੀ ਉਹ ਖੰਭੇ ਨੂੰ ਇੰਨਾ ਫਰਕ ਰੱਖਣਾ ਪੈਣਾ ਲਾਈਨ ਤੇ।
ਹੂੰ। ਹਾਂ।
ਜੇ ਕਿਤੇ ਇਹ ਖੰਭਾ ਉਰੇ ਹੁੰਦਾ ਜਿੱਥੇ ਤੂੰ ਖੜਾ ਹੈ, ਆ ਉੱਥੇ ਹੁੰਦਾ ਕਹੀ ਕੋਲ, ਫੇਰ ਲਾਈਨ ਪਰਲੀ ਵੀ ਲੱਗ ਗਈ ਤੇ ਉਰਲੀ ਵੀ ਲੱਗ ਗਈ ਸੀ।
ਹੂੰ। ਦੋ ਲੱਗ ਜਾਂਦੀਆਂ।
ਹੁਣ ਉਹਨਾਂ ਦੀ ਲਾਈਨ ਵੀ ਮਰ ਗਈ, ਆਹ ਸਮਝ ਲਾ, ਆ ਦੇਖਾ ਇਹਨਾਂ ਦੀ ਮਰੀ ਵੀ ਉਹ ਆ, ਇੱਕ ਨਹੀਂ ਆਪਣੀ ਮਰਨੀ, ਇੱਕ ਨਹੀਂ ਕਹਿੰਦੀ ਵੀ ਲਾ ਲੱਗ ਜਾਣੀ ਸੀ ਇੱਕ ਹੈ।
ਹਾਂ ਹਾਂ। ਹੂੰ।
ਚੱਲ ਕਿਤੇ ਨਹੀਂ, ਇਹ ਬੂਟੇ ਨੂੰ ਉਹਨਾਂ ਗਰੋਥ ਵੀ ਜ਼ਿਆਦਾ ਕਰ ਜਾਣੀ, ਉਧਰਲੇ ਨੇ ਵੀ ਕਰ ਜਾਣੀ, ਇੱਧਰਲੇ ਨੇ ਵੀ ਕਰ ਜਾਣੀ, ਉੱਧਰ ਵੀ ਆਪਾਂ ਹੀ ਹੈ।
ਬਸ।
ਹੈਂ ਹਾਂ, ਇੱਥੇ ਆਉਣੀ ਆ ਲਾਈਨ ਦਸ ਫੁੱਟ ਮੰਨ ਕੇ ਚੱਲ ਇੰਨਾ, ਇੱਧਰ ਵੀ ਇੰਨੀ ਨਿਗਾਹ ਰੱਖੀ ਓਏ,
ਹੋਰ
ਚਲੋ ਭਾਈ ਪਹੁੰਚ ਗਏ ਰੌਤਾ।
ਦਾ ਦੱਸੂਗਾ ਨਹੀਂ ਉਹਨੂੰ, ਖੁੱਲੀ ਸੜਕ ਨਹੀਂ। ਹਾਂ,
ਉੱਥੇ ਤਾਂ ਕਿੰਨਾ ਕਿੰਨਾ ਹੋਇਆ ਹੋਣਾ ਦਾ?
ਫਿਰ ਹੋ ਗਈ ਡੇਢ ਸੌ ਭਰੀ ਭਾਈ।
ਹੁਣ ਤਾਂ ਐ ਹਰਾ, ਮੈਂ ਤਾਂ ਉੱਥੇ ਸੱਤਰ ਭਰੀਆਂ ਲਈ ਬੈਠਾ ਦਾ, ਮੈਂ ਸੱਤਰ ਕ ਭਰੀਆਂ ਹੋਣੇ ਵੀ ਸਾਰਾ ਤਾਂ ਖਾਧਾ ਪਾ ਬਿਮਾਰੀ ਨੇ।
ਆ ਸੱਤਰ ਲਾਈ ਬੈਠਾ ਦਾ
ਹਲੇ ਤਾਂ ਆ ਕੇ ਖਾ ਦਿੰਦਾ ਗੰਨਾ ਤਾਂ ਉਨਾ ਹੀ ਨਹੀਂ ਤੇ।
ਭਈਏ ਨੇ ਗੱਲੇ ਰਸਤਾ ਕਿ ਸਰਦਾਰੀ ਡੇਢ ਸੌ ਹੋਊ, ਸਾਲੀ ਇੱਕ ਸੌ ਸੱਠ ਹੋਈ,
ਕਿੰਨੇ ਕੁਆਂਟਲ ਹੋਊਗਾ ਗੰਨਾ?
ਉੱਥੇ ਉੱਥੇ ਪੰਜਾਹ ਕੁਇੰਟਲ ਗੰਨਾ ਹੋ ਗਿਆ ਹੋਣਾ।
ਹੋ ਗਿਆ ਹੋਊਗਾ
ਪੰਜਾਹ ਦੇ ਗੇੜ ਹੋਊਗਾ, ਉੱਪਰੇ ਲੱਗ
ਪੰਜਾਹ ਤੇ ਉੱਪਰੇ ਲੰਘ ਗਿਆ,
ਹਾਂ, ਪੰਜਾਹ ਹੀ ਰੱਖ ਲੈ,
ਗਿਆ ਹੋਣਾ ਪੰਜ ਚਾਰ ਕੁਇੰਟਲ।
ਉਰੇ ਉਰੇ ਵੀ ਇੰਨੀ ਭਰੀ।
ਪਚਵੰਜਾ ਸੱਠ ਕੁਆਂਟਲ ਹੋ ਗਿਆ।
ਮੈਂ ਜਿੰਨਾ ਉੱਥੇ ਘੜੇ ਇੰਨਾ ਹੀ ਉਰੇ ਘੜਿਆ ਹੁਣ।
ਇੰਨਾ ਹੀ ਉਰੇ ਆ।
ਗੰਨਾ ਤਾਂ ਮੁੜ ਕੇ ਆਉਣਾ ਚਾਹੀਦਾ।
ਡੇਢ ਸੌ ਭਰੀ ਉੱਥੇ ਘੜੀ, ਪਚਵੰਜਾ ਸੱਠ, ਪਚਵੰਜਾ ਸੱਠ ਉਰੇ ਘੜੀ ਹੈ।
ਤਿੰਨ ਕੁ ਸੌ ਭਰੀ ਪਾਈ ਆ, ਸਵਾ ਤਿੰਨ ਸੌ ਦਸ ਦੂਸ ਦੇ ਗੇੜ ਮਾ
ਹਾਂ ਹਾਂ,
ਹੂੰ ਤਿੰਨ ਸੌ ਦਸ ਕਿੱਥੇ ਆ?
ਤਿੰਨ ਸੌ ਦਸ ਹੋ ਜਾਣੀ। ਹਲੇ ਹੋਰ ਛਲਾਉਣੀ ਆ ਮੈਂ, ਉਹ ਲੱਗੇ ਪਏ ਨਹੀਂ।
ਇੱਧਰ ਦੋ ਸੌ ਪਚਾਸੀ ਨੱਬੇ ਹੋਈ ਸੀ।
ਕਿੰਨੀ ਹੋ ਗਈ ਤੀ ਹੁਣ?
ਹਾਂ, ਦਸ ਪੰਦਰਾਂ ਭਰੀਆਂ ਕਰ ਦੇਣੀਆਂ ਉਹਨੇ, ਦਸ ਪੰਦਰਾਂ ਜਦ ਤੱਕ
ਆ ਫਿਰ ਚੱਲਦੇ ਨੇ ਯਾਰ, ਛੱਡਣਾ ਜਾਥਾ ਹੀ ਜਾਥਾ ਹੀ ਦਸ ਪੰਦਰਾਂ ਕਰੂੰਗੇ ਨਹੀਂ, ਦੋ ਲੱਗੇ ਵੇ ਆ ਦੇਖ ਤਾਂ।
ਤਿੰਨ ਸੌ ਵੀ ਹੋ ਗਈ, ਬਹੁਤ ਆ। ਇੱਕ ਸੌ ਦਸ ਕੁਆਂਟਲ ਹੋ ਜਵੇ ਯਾਰ, ਇੰਨਾ ਕਿ ਉਤਰਦਾ ਉਹ ਕਿੰਨਾ ਕੁ ਉਤਰਦਾ।
ਡੇਢ ਸੌ, ਡੇਢ ਸੌ।
ਤਿੰਨ ਸੌ
ਸਾਲਾ ਨਿਸ਼ਾਨ ਕੁਛ ਨਹੀਂ ਲੱਗਦਾ ਮੈਨੂੰ, ਭਰੀਆਂ ਲੱਦ ਹੋ ਚੱਲੀਆਂ।
ਤਿੰਨ ਸੌ ਦੇ ਉੱਪਰ ਚਾਹੀਦੀ ਭਰੀ,
ਲੈ ਬੈੜੀ ਇਹ ਵਾਲੀ ਲੱਤ ਹੋਈ ਨਾ, ਆ ਲੈ ਲੱਤ ਹੋਈ ਇੱਕ।
ਤਿੰਨ ਸੌ ਦੇ ਭਰੀ ਉੱਪਰ ਚਾਹੀਦੀ ਫਿਰ ਜੇ ਸੌ ਕੁਇੰਟਲ ਉੱਪਰ ਕਰਨਾ।
ਅੱਛਾ ਉਹਨੂੰ ਲੱਗਿਆ ਬਾਈ ਇੱਕ ਨੂੰ
ਨਹੀਂ ਹੋ ਜਾਂਦਾ ਕਈ ਵਾਰੀ ਦੋ ਸੌ ਸੱਤਰ ਅੱਸੀ ਦਾ ਵੀ ਹੋ ਜਾਂਦਾ ਗੱਗੇ।
ਉਹ
ਭਰੀ ਭਾਰੀ ਪਰ
ਭਾਰੀ ਭਾਰੀ ਪਰ ਡਿਪੈਂਡ ਆ, ਗੰਨਾ
ਭਰੀ ਭਰਾ ਬਾਈ।
ਜੇ ਬਾਈ ਜਿਹੜੇ ਹਿਸਾਬ ਨਾਲ ਗੰਨਾ ਤੁਸੀਂ ਤਿੰਨ ਸੌ ਅਠਾਰਾਂ ਸੌ ਭਾਈ ਕਰ ਲਓ।
ਸਿੱਧੇ ਪਰ ਡਿਪੈਂਡ ਆ।
ਉਹ ਆਹ ਤੇਰਾ ਮੋਟਾ ਬਹੁਤ ਆ ਗੰਨਾ ਸਾਲਾ, ਬਹੁਤ ਮੋਟਾ ਗੰਨਾ ਹੈ, ਵਜਨ ਬਹੁਤ ਹੈ।
ਗੰਨਾ ਮੋਟਾ ਹੋ ਜਾਂਦਾ ਗੱਗੇ।
ਆਹ ਉਹਦੇ ਕਿਹਾ ਜਾਂਦਾ ਭਰੀ ਜੇ ਗੰਨਾ ਦੇਖੀ ਉੱਪਰ ਨੂੰ, ਦੇਖੀ ਚੱਲ ਭਰੀ ਕਹੀ ਲਈ ਜਾਂਦਾ।
ਹੋਰ ਬਹੁਤ ਮੋਟਾ ਗੰਨਾ ਸਾਲਾ
ਮਟਾਈ ਬਹੁਤ ਹੈ ਜੀ ਗੰਨੇ ਦੀ।
ਮਿਲ ਕਾ ਜਾਣਾ ਮਿਲ
ਹੈ।
ਸਵੇਰੇ
ਸਵੇਰੇ ਜਾਊਗਾ
ਮਿਲ ਸਾਜਰੇ ਜਾਊਂਗਾ, ਫੋਨ
ਨਿਰਣੇ ਕਾਲ
ਚਾਰ ਵਜੇ, ਤਿੰਨ ਵਜੇ ਲੱਗ ਜਾ ਮਾਂ ਸਾਜਰੇ
ਆਊਗਾ ਉਹਦਾ ਜੇ ਹੁਣ ਆਇਆ, ਕਹਿੰਦਾ ਹੁਣ ਆ ਜੀ।
ਕਿਹਦਾ
ਕਮਲ ਕਹਿੰਦਾ ਤਾਂ ਕਹਿੰਦਾ ਗੰਨਾ ਨਹੀਂ ਉੱਥੇ ਦਸ ਪੰਦਰਾਂ ਟਰਾਲੀਆਂ
ਨਾ ਹੁਣ ਤਾਂ ਸੋਹਣੀ ਹੋ ਗਈ, ਖੜ ਗਿਆ ਨਾ ਅੱਜ ਖਾਸਾ ਟਾਈਮ।
ਹੁਣੀ ਚਲੇ ਜਾ
ਹੋ ਗਈਆਂ ਸੋਹਣੀਆਂ। ਫੇਰ ਠੀਕ ਆ, ਫਿਰ ਫਿਰ ਸਵੇਰੇ ਜਾਊਂ
ਬਾਬਾ, ਸਵੇਰੇ ਜਾਈ ਸਾਜੀ ਚਾਰ ਵਜੇ।
ਜਾਂ ਹੁਣੀ ਜਾ ਰਾਤ ਰਾਤ ਕਰਾਂਗੇ।
ਨਾ ਨਾ ਤੜਕੇ ਨੂੰ
ਨਾ ਨਾ ਚਾਰ ਵਜੇ ਯਾਰ, ਸਾਰੀ ਰਾਤ ਕੋਈ ਕੁੱਤੇ ਝਾਕ ਜੇ ਰੱਖ ਜਣੀ ਹੁਣ।
ਬਾਈ। ਹੁਣ ਰਾਤ ਨੂੰ ਆਉਣ ਦਾ ਟਾਈਮ ਨਹੀਂ ਹੈਗਾ, ਜੇ ਰਾਤ ਰਾਤ ਵਿਹਲੇ ਹੋ ਗਏ। ਪਰ ਆਏ ਆ ਜੀ, ਜੇ ਮੈਂ ਰਾਤ ਨੂੰ ਜਾਵਾਂ ਹੁਣ ਫਿਰ ਮੈਂ ਕੱਲ੍ਹ ਦਿਨ ਚ ਆ ਜਾਣਾ, ਨਹੀਂ ਜੇ ਮੈਂ ਕੱਲ੍ਹ ਸਵੇਰੇ ਗਿਆ ਜੇ
ਜੇ ਵੀ
ਇੱਧਰ ਆ ਜਾ।
ਉੱਥੇ ਟਰਾਲੀ ਭੀੜ ਹੋ ਗਈ ਉੱਥੇ।
ਸਵੇਰੇ ਹੋ ਜਾਣਾ ਤਿੰਨ ਵਜੇ ਚਾਰ ਵਜੇ ਤਾਂ ਵੀ ਤਾਂ ਦਿਨ ਦਿਨ ਮਾ ਜਾਣਾ ਦਸ ਗਿਆਰਾਂ ਵਜੇ।
ਅੱਜ ਜਾਣੇ ਪਰ ਡਿਪੈਂਡ ਆ ਨਾ ਵੀ ਕਿੰਨੀ ਕੁ ਪਰਚੀ ਜਾਂਦੀ ਆ।
ਹਾਂ ਠਾਲ ਤਾਂ ਮੈਂ ਦਊ ਦੱਸੇ ਮੈਨੂੰ ਟਾਈਮ ਕਿਹੜੇ ਟਾਈਮ ਜਾਣਾ।
ਨਹੀਂ ਨਹੀਂ ਪਰਚੀ ਕਿੰਨੀ ਕੁ ਜਾਂਦੀ ਆ।
ਉਹ ਪਰਚੀ ਤਾਂ ਇੱਕ ਨਹੀਂ ਜਾਣੀ ਬਾਈ, ਇੱਕਣਾ ਹੁਣ ਜਾਂਦੀ ਹੈ।
ਆਹੋ ਥੋੜ ਥੋੜ ਕਰਦਾ ਜਾਂਦਾ।
ਅੱਜ ਦਿਨ ਚ ਸੋਹਣੀ ਹੋ ਗਈ ਸੀ, ਤੀਹ ਚਾਲੀ ਟਰਾਲੀਆਂ ਹੋ ਗਈਆਂ ਪੰਜਾਹ।
ਉਹ ਫੇਰ ਬਹੁਤ ਆ ਤੀਹ ਚਾਲੀ ਘੰਟੇ ਦੇ ਭੀੜ ਦਾ ਤੱਕ ਤੀਹ ਚਾਲੀ ਇਹ। ਉਹਦਾ ਹੁਣ ਇੱਕ ਰਸ਼ ਕਰਕੇ ਹੌਲੀ ਚਲਾਉਂਦੇ ਉਹਨੂੰ।
ਨਹੀਂ ਰਸ਼ ਕਰਕੇ ਨਹੀਂ ਚੱਲ।
ਬਾਪੂ ਕਹਿੰਦਾ ਮੋਰਿੰਡੇ ਮਿਲ ਪਰ ਇਹੋ ਜਿਹਾ ਵੀ ਟਾਈਮ ਆ ਲਿਆ, ਕਹਿੰਦਾ ਅਸੀਂ ਟਰਾਲੀ ਖਾਲੀ ਕਰਨੀ, ਗਾਂ ਸਾਨੂੰ ਚੈੱਕ ਦੇ ਦੇਣਾ ਉਹਨਾਂ ਨੇ।
ਹਾਂ
ਹਾਂ ਨਗਦ ਪੈਸੇ
ਮਾਂ ਹੁਣ ਮਿੰਤਾ ਕਰਕੇ ਲੈਣੇ ਪੈਂਦੇ ਵੀ ਦੇ ਦਿਓ ਸਾਡੇ।
ਨਗਦ ਪੈਸੇ ਨਹੀਂ ਨਿਕਲਦੇ ਪਏ ਨਾ, ਜਾਂ ਨਿਕਲਣਾ ਤਾਂ ਅੰਦਰ ਤੇ ਉੱਥੇ ਬਾਹਰ ਚੈੱਕ ਹੁੰਦੇ ਤੇ ਇਦਾਂ ਹੀ ਕਰਦੇ ਉਹ।
ਹੂੰ ਹੂੰ ਦੇ ਲੈ ਚੈੱਕ ਦੇ ਦੇ।
ਉਹਨਾਂ ਨੇ ਤੈਨੂੰ ਚੈੱਕ ਦੇਣਾ, ਮੋਹਰ ਲਾ ਕੇ ਪੰਦਰਾਂ ਦਿਨ ਦੀ ਤਰੀਕ ਪਾ ਦੇਣੀ ਚੈੱਕ ਪਰ, ਵੀ ਪੰਦਰਾਂ ਦਿਨ ਬਾਅਦ ਜਾ ਕੇ ਆਪਣਾ ਬੈਂਕ ਚ ਲਾ ਲਿਓ, ਪੈਸੇ ਤੁਹਾਡੇ ਨਿਕਲ ਜਾਣੇ।
ਮੋਰ ਲਾ ਕੇ ਪੈਸੇ ਲੈ ਲਾ ਆਪਣੇ। ਨਾ ਨਗਦ ਵੀ ਅੰਦਰ ਆਏ ਬੈਂਕ ਬੋਲ ਕੇ ਦੋਸਤੀ ਨਗਦ ਵੀ।
ਇੱਕ ਸਾਲ ਦਿੱਤਾ ਇਹਨਾਂ ਨੇ, ਬਸ ਉਹਤੇ ਬਾਅਦ ਇਹਨੂੰ ਪਤਾ ਲੱਗ ਗਿਆ ਵੀ ਇਹ ਤਾਂ ਵੀ ਪੱਕੇ ਹੱਥ ਵੱਢ ਹੋ ਗਏ। ਕਈ ਵਾਰੀ ਵੀਹ ਦਿਨ ਲੇਟ ਵੀ ਕਰਨੀ ਹੁੰਦੀ, ਮਹੀਨਾ ਵੀ ਲੇਟ ਕਰਨੀ ਹੁੰਦੀ ਆ।
ਹਾਂ ਫੇਰ ਪੈਟਰੋਲ ਪੰਪ ਲਾਤਾ ਇਹਨਾਂ ਨੇ ਉੱਥੇ।
ਪੈਟਰੋਲ ਪੰਪ ਤਾਂ ਹੁਣ ਵੀ ਹੈਗਾ
ਉਹ ਤਾਂ ਉਹ ਜਾਂ ਤਾਂ ਅੰਦਰ ਲਾਇਆ
ਉਹ ਚਾਹੀਦੀ ਇਦਾਂ ਹੀ ਯਾਰ,
ਹਾਂ ਅੰਦਰ ਤਾਂ ਜਦ
ਪਤਾ ਇਹਨਾਂ ਨੇ, ਜਾਂ ਅੰਦਰ ਲਾਇਆ ਪਤਾ ਉਹਨਾਂ ਨੇ।
ਚਾਹੇ ਤੂੰ ਇੱਕ ਮਹੀਨੇ ਦੀ ਡੇਟ ਪਾ ਦੇ ਬਾਅਦ ਦੀ, ਪਰ ਚਾਹੀਦੀ ਇਦਾਂ ਹੀ ਆ। ਅੱਜ ਪਰਚੀ ਗਈ, ਇਹ ਪਰਚੀ ਦੀ ਡੇਟ ਮਹੀਨਾ ਬਾਅਦ, ਹਰੇਕ ਪਰਚੀ ਦੇ ਪੈਸੇ ਮਹੀਨੇ ਬਾਅਦ, ਦੋ ਮਹੀਨੇ ਪਾ ਦੋ, ਸਾਨੂੰ ਗਾਰੰਟੀ ਹੋ ਜਾਏਗੀ ਵੀ ਪੈਸੇ ਆਉਣ।
ਯਾਰ ਕਿਹੜਾ ਸੁਣਦਾ। ਹਾਈ ਕੋਰਟ ਨੇ ਪੰਦਰਾਂ ਦਿਨ ਦਾ ਆਰਡਰ ਦਿੱਤਾ ਵਾ, ਪੰਦਰਾਂ ਦਿਨ ਚ ਪੇਮੈਂਟ ਕਰੋ, ਪਰ ਕਿੱਥੇ ਹੁੰਦੀ ਆ।
ਕਿੱਥੇ ਹੁੰਦੀ ਬਾਈ ਜ਼ਿਮੀਂਦਾਰ ਦੀ ਪੇਮੈਂਟ ਤਾਂ ਮਹੀਨਿਆਂ ਪਰ ਜਾਂਦੀ ਹੈ, ਸਾਲਾਂ ਪਰ ਵੀ ਚਲੀ ਜਾਂਦੀ ਬਾਜੀ ਵਾਰ, ਸਾਲਾਂ ਪਰ ਵੀ ਜਾਂਦੀ
ਸਾਲ ਸਾਲਾਂ ਪਰ ਵੀ ਜਾਂਦੀ ਭਾਈ
ਅੱਗੇ ਤਾਂ ਸਾਲਾਂ ਸਾਲਾਂ ਪਰੇ ਚੱਲਦੀ ਤੀ, ਹੁਣ ਦੇ ਟਾਈਮ ਪਿਛਲੇ ਸਾਲ ਤਾਂ ਆਈ ਗਈ ਵੀਹ ਪੱਚੀ ਦਿਨ ਮਹੀਨੇ ਬਾਅਦ।
ਹੈ। ਠੀਕ ਤੇ ਆ ਪਿਛਲੇ ਸਾਲ ਇੱਥੋਂ ਵੀ ਠੀਕ ਹੀ ਰਹੂਗਾ ਕੰਮ।
ਐਸੋਂ ਵੀ ਦੇਖਦੇ ਆ ਹੁਣ ਮਹੀਨਾ ਵੀ ਮਿਲੀ ਜਾਵੇ ਤਾਂ ਵੀ ਕੋਈ ਗੱਲ ਨਹੀਂ।
ਠੰਡੇ ਬਹੁਤ ਆ।
ਹਾਂ
ਅੱਗੇ ਅੱਗੇ ਤੇ ਕਹਿਣਾ ਦੋ ਮਹੀਨੇ ਚ ਵੀ ਮਿਲ ਜਾਵੇ ਤਾਂ ਵੀ ਠੀਕ ਆ, ਮਿਲ ਤਾਂ ਜਾਣਾ।
ਡੇਟ ਪਾਓ, ਮੈਂ ਤਾਂ ਕਹਿੰਦਾ ਦੋ ਮਹੀਨੇ ਡੇਟ ਪਾ ਲਓ, ਬਾਕੀ ਸਾਨੂੰ ਪਤਾ ਅਸੀਂ ਅੱਜ ਅੱਜ ਗਿਰੀ ਆ, ਦੋ ਮਹੀਨੇ ਬਾਅਦ ਪੈਸੇ ਆਉਣੇ ਇਹਦੇ, ਠੀਕ ਨੀ?
ਅੱਗੇ ਇੱਧਰ ਨੂੰ ਹੋ ਜਾ ਥੋੜਾ ਜਿਹਾ।
ਪਰ ਆਇਆ ਵੀ ਹਰੇਕ ਦੇ ਪਰਚੀ ਦੇ ਆਏ ਨੇ ਕਿ ਵੀ ਪਹਿਲੀਆਂ ਦੋ ਪਰਚੀ ਦੇ ਪੈਸੇ ਪੰਦਰਾਂ ਦਿਨ ਚ ਆ ਕੇ, ਉਹਦੇ ਬਾਅਦ ਦੀ ਪਰਚੀ ਦੇ ਪੈਸੇ ਸਾਲ ਬਾਅਦ ਆਏ।
ਹਾਂ
ਇੱਕ ਰੂਲ ਰੱਖੋ।
ਉਹ ਬੱਲੇ ਕਾਲਾ ਆ ਕੇ ਖੜ ਗਿਆ, ਪਤਾ ਵੀ ਨਹੀਂ ਲੱਗਿਆ।
ਹੂੰ
ਕਾਲੇ ਨੂੰ ਠੰਡ ਲੱਗਦੀ ਆ, ਕਾਲੇ ਨੂੰ ਠੰਡ ਲੱਗਦੀ ਆ।
ਨਾ ਬਾਈ ਪਤੰਗ ਆ ਗਿਆ, ਉਹ ਦੇਖੋ ਹੁੰਦਾ
ਹੈ
ਜਾ ਫੜ ਲੈ, ਜਾ
ਆ ਦੇ ਹੁੰਦਾ
ਫੜ ਲੈ ਫੜ ਲੈ ਫੜ ਲੈ
ਜਾ ਜਾ
ਮੈਂ ਕਿਹਾ ਡੋਰ ਬਹੁਤ ਆਉਣੀ ਤੇਰੇ।
ਫੜ ਲੈ।
ਜਾ ਜਾ।
ਬੰਦਾ ਵੀ ਦੇਖ ਲਈ ਪਿੱਛੇ ਰੱਖਿਆ ਪਤਾ ਨਹੀਂ ਕੋਈ।
ਨਹੀਂ ਨਹੀਂ ਉਰੀ ਆ ਜਾਣਾ ਉਹਨੇ ਤੇਰੇ ਕੋਲੇ,
ਸਾਰਾ ਪਾਣੀ ਵਾਲੇ ਵਿੱਚ ਹੀ ਆਉਂਦੇ ਪਿੰਡ ਦਾ ਹੀ ਮੋਟਰ ਦਾ ਹੀ।
ਉਰੀ ਆ ਜਾਣਾ ਇਹਨੇ ਤੇਰੇ ਕੋਲ ਆ ਜਾਣਾ।
ਉਹ ਤੇਰੇ ਕੋਲੇ ਆਏ ਨੇ ਐਨੀ ਖੇਚਲ ਕਾਹਨੂੰ ਕਰਦਾ
ਨਾ ਨਾ ਇਹਦੇ ਕੋਲ ਨਹੀਂ, ਇਹਦੇ ਪਾਰ ਜਾਣਾ ਇਹਨੇ।
ਹੈ। ਫੇਰ ਆਈ ਉਹ
ਡੋਰ ਬਹੁਤ ਆ।
ਡੋਰ ਲੈ
ਚੜਾ ਦੇ ਇੱਥੇ ਤੇ ਮਾਰ ਕੇ ਤੁਣਕਾ ਚੜਾ ਦੇ, ਚੜਾ ਦੇ ਫੇਰ ਇਕੱਠੀ ਕਰੀ ਆਈ।
ਹੈਗੀ ਆ ਪਿੱਛੇ ਤੇ ਆਇਆ ਯਾਰ ਇਹ। ਇਹ ਲੈ ਗਿਰ ਗਿਆ, ਲੈ ਫਸਾ ਲਿਆ ਤਾਰ ਚ।
ਲੈ ਦੁਰ ਫਿੱਟੇ ਉਹ ਤੇਰਾ, ਐਸਾ ਵੀ ਖਿਲਾੜੀ ਹੋਵੇ ਕੋਈ।
ਤੇਰੇ ਵਰਗੇ ਖਿਲਾੜੀ ਚਾਹੀਦੇ ਡਾਉਣੇ ਵਾਲੇ।
ਬਚ ਗਿਆ ਹੈ, ਤਾਰ ਦੇ ਵਿੱਚ ਲੱਗ ਗਿਆ।
ਵੱਜ ਗਿਆ ਤਾਰ ਦੇ ਵਿੱਚੋਂ ਲੱਗ ਗਿਆ ਉਹ, ਤਾਰ ਨੂੰ ਲੱਗ ਗਿਆ।
ਹਲਾ ਫੇ ਤੋੜਤਾ।
ਲੈ ਦੇਖ ਲਈ ਕੋਈ ਰੀਲ ਵਾਲੀ ਤਾਂ ਨਹੀਂ ਚੜਾਈ ਵੀ ਕੱਪੜੇ ਸੁਣਨ ਵਾਲੇ ਨਾਲ।
ਲੱਗਦਾ ਉਹੀ ਆ ਜਿਹੜੇ ਸਭ ਕਾ ਟੁੱਟਦਾ ਇਹ।
ਇੱਕ ਵਾਰ ਇੱਕ ਵਾਰ ਮੇਰੇ ਨਾਲ ਹੋਇਆ, ਮੈਂ ਰੀਲ ਲਿਆਂਦੀ, ਮੈਂ ਤੇ ਤਿੰਨ ਰੁਪਏ ਕਰ ਰੀਲ ਲੱਗੇ ਲੰਘ ਚੜਾਤਾ, ਛੱਡੀ ਛੱਡੀ ਕਰ ਰੀਲ ਐਂਡ ਕਿਹੜਾ ਹੁੰਦਾ ਕਿਤੇ ਲੱਗਿਆ ਵਾ, ਬਸ ਏਦਾਂ ਹੀ ਲੰਘ ਗਈ ਉਹ, ਚੁੱਟੇ ਗਿਆ ਚੋਂ ਉਹਦੇ ਐਂਡ ਮੈਂ ਗਾਠ ਦਿੱਤੀ ਹੁੰਦੀ ਕੋਈ।
ਹਾਂ ਆਹੋ ਫਿਰ ਇੱਥੇ ਦਾ ਨਾ ਬਸੰਤ ਪੰਚਮੀ ਨੂੰ ਦੇਖੇ ਸੀ ਪਤੰਗ ਇੱਥੇ ਇੱਥੇ ਨੂੰ ਤੂੰ ਦੇਖ ਲੈ ਵੀ ਡੋਰਾਂ ਇੰਨੀਆਂ ਇੰਨੀਆਂ ਲੰਬੀਆਂ ਛੱਡਦੇ ਗੱਲਾਂ ਪੂਰੀ।
ਉਹ ਫਿਰ ਝੱਲੀਆਂ ਤੇ ਉਰੀ ਨੂੰ ਆਉਂਦੀ ਆ ਨਾ, ਹਵਾ ਪਿੱਛੋਂ ਚੱਲਦੀ ਆ।
ਹਰ ਕਰਦੀ ਬਾਈ ਬਹੁਤ ਖਰਾਬ ਹੈ, ਰੇਹ ਪਾਉਂਦਿਆਂ ਦੇ ਸਪਰੇਹਾਂ ਕਰਦਿਆਂ ਦੇ ਪੈਰ ਲੱਤਾਂ ਵੱਢ ਹੁੰਦੀਆਂ, ਆ ਗਈ ਜਾਂਦਾ ਬੰਦਾ ਵਿੱਚ ਉਹਦੇ।
ਹੈ ਤਾਂ ਗਲਤ ਆ।
ਹੋਰ ਪੰਛੀ ਬਾਹ ਵੱਢ ਹੁੰਦੇ ਯਾਰ।
ਹੂੰ
ਹੁਣ ਜਿਹੜੇ ਘਟਾਰ ਘਟੂਰ ਦੇ ਪੈਰ ਮਾ ਫਸਦੀ ਉਹਨੇ ਵਿਚਾਰੀ ਨੇ ਕਿੱਥੇ ਉਹਦੀ ਲੱਤੇ ਗਲ ਜਾਣੀ ਬਸ ਉਹਦੀ, ਹੈ ਕਿ ਨਹੀਂ?
ਹੂੰ ਜਾਨਵਰ ਦੀ ਚਾਈਨਾ ਡੋਰ ਕਰਦੀ ਆ, ਦੂਈ ਡੋਰ ਹੋਵੇ
ਫੇਰ ਚਾਈਨਾ ਹੀ ਆਉਂਦੀ ਆ ਕਿ ਬੰਦ ਕਹੀ ਜਾਂਦੇ, ਕਿਹੜੀ ਬੰਦ ਹੁੰਦੀ? ਚਾਈਨਾ ਹੀ ਆਉਂਦੀ ਹੁਣ ਵੀ।
ਜਿਹੜੀ ਚੀਜ਼ ਯਾਰ ਬਣਨੀ ਨਹੀਂ ਬੰਦ ਹੋ ਸਕਦੀ, ਉਹ ਵਿਕਣੀ ਕਿੱਥੇ ਬੰਦ ਹੋ ਜਾਊਗੀ?
ਆ,
ਹਾਂ ਹਾਂ
ਨਾਲੇ ਆਉਂਦੀ ਚਾਈਨਾ ਤੇ ਆ।
ਸਾਡੇ ਉੱਪਰ ਲਾਈ ਜਾਂਦੇ ਇਹ ਪਾਬੰਦੀਆਂ, ਜਿਹੜੀ ਚੀਜ਼ ਬਣਦੀ ਉਹ ਪਾਬੰਦੀ ਉੱਥੇ ਲਾ ਦੋ।
ਉੱਥੇ ਲਾਓ।
ਹੋ ਹੁਣ ਕਹਿੰਦੇ ਬੰਬ ਨਹੀਂ ਚਲਾਉਣੇ ਤੇ ਬੰਬ ਬਣਨੇ ਬੰਦ ਕਰ ਦੋ, ਚਲਾਉਣੇ ਕਿਹੜੇ ਕੰਜਰ ਨੇ ਆ?
ਹਾਂ ਬੰਦ ਕਰ ਦੋ, ਬਣਨੇ ਨਾ ਠੀਕ ਕਰ।
ਜਿੰਨੀ ਸਖਤਾਈ ਪਰਾਲੀ ਪੇ ਕਰੀ ਵੀ ਤੇ ਇੰਨੀ ਚਾਈਨਾ ਡੋਰ ਪਰ ਵੀ
ਹਾਂ
ਬਾਦਲ ਕਹਿੰਦੇ ਬਾਹਰ ਆ ਗਏ ਪਿਛਲੇ ਭਰੀ ਦੇ।
ਚਾਹੀਦੀ ਆ।
ਉਹ ਜਿੱਥੇ ਜ਼ੋਰ ਦੀ ਉਹੀ ਗੱਲ ਆ,
ਉਹ ਤਾਂ ਭਰੀ ਵਾਲੇ ਸੈੱਟ ਕਰਨੀ ਉਹਨੇ।
ਹਾਂ ਹੋਰ
ਗਰੀਬਾਂ 'ਤੇ ਜ਼ੋਰ ਚੱਲਦਾ।
ਹਾਂ, ਕਿਹੜੀ ਡੋਰ ਆ?
ਵਾ ਇੰਨੇ ਗਏ ਤੀ
ਟਰੈਕਟਰ ਨਾਲ ਬੰਨ੍ਹਦੇ,
ਡੱਕੇ 'ਤੇ ਡੋਰ ਗਰੀਂਦਰ ਦੇ ਦਿਲ
ਉਹ ਸਾਡੇ ਪਹਿਲਾਂ ਛੱਡ ਦੇ ਤੂੰ ਗਾਹ ਸਾਹਮ ਮੁੜ ਜਾਣਾ।
ਹੈਗੀ ਡੋਰਾ
ਦੂਜੋ ਵਾ, ਛੱਡ ਦੇ ਇਹਨੂੰ ਫਿਰ।
ਟਰੈਕਟਰ ਨਾਲ ਬੰਨ੍ਹਦੇ ਜਾ
ਲੈ ਛੱਡਣਾ ਕਾਤੇ ਉੱਥੇ ਖੈਂਚ ਨਾਲ ਬੰਨਣਾ, ਸਾਰੀ ਰਾਤ ਉੜੀ ਜਾਣਾ ਇਹਨੇ।
ਉਹ ਖੜ ਜਾ ਤੂੰ, ਛੱਡ ਦੇ ਤੂੰ,
ਹਾਂ, ਇੱਥੇ ਬੰਨਦਾ ਛੱਡੀ ਨਾ ਇਹਨੂੰ, ਉੜੀ ਜਾਣ ਦੇ,
ਉਹ ਬੋਰ ਕਾ ਬੰਨਿਆ
ਉਹ ਉੱਥੇ ਬੰਨ ਦੇਣਾ ਮੈਂ।
ਉੜੀ ਜਾਣ ਦੇ। ਸਵੇਰੇ ਗਿਰ ਜਾਣਾ, ਸਵੇਰੇ ਫੇਰ ਚੜਾ ਦੇਣਾ ਕੱਲ ਨੂੰ।
ਨਾ, ਰਾਤ ਨੂੰ ਇਹਨੇ ਗਲ ਜਾਣਾ।
ਬੋਰ ਗੈਲ ਬੰਨ੍ਹਦੇ ਉੱਥੇ ਤੇ ਆਉਂਦੇ ਤੂੰ ਤੁਣ ਕੇ ਮਾਰਦਾ ਉਹਦੇ।
ਦੂਆ ਨਾ ਕਾਗਜ਼ੀ ਨਹੀਂ ਵਾਲਾ ਹੀ ਹੈਗਾ ਇਹ ਲਫਾ ਉਹਦੇ ਵਾਲਾ, ਇਹ
ਬਾਹਰ ਟਿਕਮਾ ਏ, ਉੜੀ ਜਾਣਾ ਇਹਨੇ ਵੀ।
ਅਖਬਾਰ ਵਾਲਾ ਇਹਨੇ ਗਲ ਜਾਣਾ ਇਹਨੇ ਰਾਤ ਨੂੰ ਉਸ ਨਾ ਵੱਢਣਾ ਕਾਹਨੂੰ, ਉੜੀ ਜਾਣ ਤੇ।
ਜਾਣ ਲੱਗੇ ਨੂੰ ਵੱਢ ਦੇਣਾ ਮੈਂ।
ਲੈ ਉੜੀ ਜਾਣ ਤੇ ਆਪੇ ਕਰ ਜਣਾ ਇਹਨੇ ਕੱਲ ਨੂੰ ਫੇਰ ਇਕੱਠਾ ਕਰ ਕੇ ਡਾਲਣਾ ਉੱਪਰ ਉੱਪਰ ਨੂੰ
ਇਹ ਦੂਆ ਨਾ ਅਖਬਾਰ ਵਾਲਾ।
ਨਾ ਸੁੱਕ ਜਾਣਾ ਦਿਨ ਮੈਂ ਇਹਨੇ
ਉਹਨਾਂ ਗਿੱਲਾ ਹੋ ਜਾਊਗਾ।
ਹਾਂ,
ਉੜਦੇ ਨੇ ਨਹੀਂ ਹੋਣਾ ਬਾਬੇ, ਨਹੀਂ ਹੁੰਦਾ।
ਹੋ ਜਾਣਾ ਨੇ, ਹੋ ਜਾਣਾ ਤੇਰੇ ਸਾਹਮਣੇ ਰਾਤ ਨੂੰ।
ਉਹਦਾ ਬੰਨ ਤਾਂ ਬਾਈ ਤੇ ਗਿਰੇ ਯਾਰ, ਹੈ ਕਿ ਨਹੀਂ?
ਹੁਣ ਤਾਂ ਕੰਮ ਕਰਤਾ।
ਤੇ ਕੱਲ ਨੂੰ ਇਕੱਠਾ ਕਰ ਲਈ ਇਹਨੂੰ।
ਆਵੇ ਟਾਹਣੀ ਪੁਣੀ ਚੱਕ ਲਈ।
ਹੋਰ
ਉਹ ਟਾਹਣੀ ਹਿੱਲੀ ਜਾਂਦੀ ਹੈ, ਨਾਲੇ ਤੁਣ ਕੇ ਵੱਜੀ ਜਾਂਦੇ।
ਹਾਂ ਉੜੀ ਚੱਲ ਭਾਈ, ਗਿਰਜਣੇ ਨੇ ਤੇਰੇ ਟਰੈਲੀ ਲੱਦ ਲੱਦੀ ਗਿਰਜਣੇ ਨੂੰ ਹਵਾ ਘਟ ਜਾਣੀ
ਪੱਕਾ ਕੰਮ ਕਰਤਾ ਜੀ।
ਹੂੰ
ਹੈ ਕਿ ਨਹੀਂ? ਜਾਨੂੰ ਗਿਰਜਣਾ ਇਹਨੇ
ਹਵਾ ਚੱਲਦੀ ਆ ਰਾਤ ਨੂੰ ਠੰਡੀ।
ਹੈ।
ਤਾਂ ਹੀ ਤਾਂ ਇੰਨੀ ਠੰਡ ਹੋਈ ਵੀ ਜੇ ਹਵਾ ਚੱਲਦੀ ਆ।
ਪਹਾੜ ਚੱਲਦਾ ਰਹਿੰਦਾ ਸਾਰੀ ਰਾਤ।
ਤੂੰ ਦਲੀਪ ਦੇ ਨਾ ਮਾਰੀ ਉੱਪਰ। ਆਹ
ਹਟ ਜਾ, ਇਹਨਾਂ ਨੇ ਸਵਾ ਲੱਖ ਮੰਗਣਾ।
ਸਵਾ ਲੱਖ ਕਹਿ ਵੀ ਨਹੀਂ ਸਰਨਾ, ਸਵਾ ਲੱਖ ਤਾਂ ਉਹਨੇ ਸੀਜ਼ਨ ਦਾ ਬਣਾਉਣਾ ਤਾਂ ਇਹਨੇ।
ਸਹੀ ਵੀ ਗੱਲ ਵਾਪਸ ਸੀ ਸੀ ਤਾਂ ਠੀਕ ਤਾਂ ਹੋ ਜਾਣਾ ਇੰਨੇ ਨੂੰ।
<laughs>
ਅਜੇ ਕਿਲੇ ਨੀ ਚੱਕਦੇ ਗਏ ਯਾਰ।
ਚੇਂਜ ਆ ਕੋਈ ਹਲੇ ਤਾਂ
ਫੇਰ
ਉੱਚੀ ਹੋਣੀ ਕਾਫੀ।
ਟਰੈਲੀ ਨਾ ਨਾ ਦੋ ਦੋ ਰਾ- ਹੋਰ ਲੱਗ ਜੂਗੇ ਗੇਟ ਦੋ ਤਿੰਨ।
ਹੂੰ
ਬਸ ਦੋ ਹੀ ਇਹਨੂੰ ਨਹੀਂ ਇੰਨੀ ਉੱਚੀ ਹੋਣੀ ਕਿਉਂਕਿ ਇਹ ਪੰਦਰਾਂ ਫੁੱਟ ਵਿੱਚੇ ਬਹੁਤ ਭਰੀਆਂ ਆਈਆਂ ਵੀਆਂ
ਸੌ ਕੁਆਂਟਲ ਹੋਣੀ ਇੰਨੀ ਉੱਚੀ ਹੁੰਦੀ ਹੈ, ਵਿੱਚ ਭਰੀ ਬਹੁਤ ਪੈ ਜਾਂਦੀ ਤੇ ਬਸ ਦੋ ਗੇਟ ਹੋਰ ਲੱਗੂਗੇ ਬਸ। ਆ ਗੇਟ ਲਾ ਕੇ ਪਿੱਛੇ ਵੀ ਭਰੀ ਬਹੁਤ ਪੈ ਜਾਂਦੀ ਫਿਰ ਡਾਲੇ ਪਰ ਆ ਕੇ।
ਉਹ ਚੱਲ ਜਿਹੜਾ ਹੋਇਆ ਸਾਰੇ ਹੁਣ ਹਨੇਰੇ ਹਨੇਰੇ ਹੀ ਲੈ ਜਾਣਾ। ਲੋਕਾਂ ਨੇ ਕਹਿਣਾ ਗੰਨਾ ਸੌ ਕੁਇੰਟਲ ਜਿਹੜਾ ਟਰੈਕਟਰ ਦੇ ਲੱਗ ਡੱਲੇ।
ਰਾਸਤਾ ਵੀ ਦਿਖਾ ਦੀ ਸਾਨੂੰ ਚੱਪਲ ਹੋ ਖੜਾ ਦੇ
ਨਾ। ਜਿਹੜੇ ਰੇੜੀ ਉਹ ਜਿਹੜੇ ਰੇੜੀ ਲੈ ਕੇ ਆਉਂਦੇ ਤੇ ਫੋਰ ਬਾਈ ਫੋਰ ਪਰ ਉਹ
ਫੋੜ ਲੈ ਜਾ ਬਾਅਦ ਹੈ।
ਹੈ।
ਡਾਂ ਡੇਢ ਸੌ ਕੁਇੰਟਲ ਵਾਲਾ ਬੌਂਡ ਕਰਾਉਣਾ ਦੇਖੀ ਮੈਂ।
ਰੋਚ ਰੋਚ ਫੋਟ ਪਵਾ ਦੇ,
ਹਾਂ ਹੋਰ ਕਹਿ
ਮੈਂ ਤਾਂ ਕਿਹਾ ਮੈਂ ਫੋੜ ਲੈ ਜਾਣ ਦੇ ਮੈਨੂੰ, ਕਹਿੰਦਾ ਬ੍ਰੇਕਾਂ ਘੱਟ ਐ।
ਹੋਰ ਕਿਆ ਫੋੜ ਲੈ ਜਾ।
ਮੈਂ ਕਿਹਾ ਬ੍ਰੇਕਾਂ ਬਥੇਰੀਆਂ ਹਲੇ ਦੀਆਂ, ਉਹਨੂੰ ਕਿਹਾ ਬ੍ਰੇਕਾਂ ਨੂੰ।
ਨਹੀਂ, ਜਿਹੜੇ ਤੇਰੇ ਅੱਗੇ ਸੌ ਫੋਰ ਬਾਈ ਫੋਰ ਪਰ ਰੇੜੀ ਲੈ ਕੇ ਆਉਂਦੇ ਉਹ
ਹਾਂ ਉਹ ਵੀ ਦੇਖ
ਇਹ ਤਾਂ ਫੇਰ ਵੀ ਬੜੀ ਪਰਚੀ ਤੇ ਲੈ ਕੇ ਜਾਣੀ।
ਕਾਲੇ ਆਪਾਂ ਨੇ ਬਸ ਸਵਾਰ ਨਾਲ ਰੱਖ ਹੋ
ਇਹਦਾ ਖਰਚਾ ਹੈ ਪਰਚੀ ਸੌ ਇਹਨੂੰ, ਟਰੈਕਟਰ ਦਾ ਖਰਚਾ ਹੈ ਇਹਦਾ
ਨਹੀਂ, ਇਹਦੇ ਤਾਂ ਖਰਚਾ ਬੜੇ ਟਰੈਕਟਰ ਦਾ ਤਾਂ
ਪਰਸੋਂ ਸਹੀ, ਪਰਸੋਂ ਚੌਥੇ ਨੂੰ ਦੇਖਦੇ ਆ ਉਹਨੂੰ ਵਾ ਕੇ ਨਾ ਸਵਾਰ ਆਪਣਾ ਉਹ
ਘੱਟੋ ਘੱਟ ਦੋ ਸੌ ਜਾਵੇ ਨਾ ਤਾਂ ਪੂਰਾ ਕਰਦਾ ਪੂਰਤੀ। ਦੋ
ਹੈ
ਡੇਢ ਸੌ ਦਾ ਡੇਢ ਸੌ ਕੁਇੰਟਲ ਦਾ ਕਰਾ ਦੇਣਾ ਕੰਮ ਸਾਰੇ
ਗੇੜੇ ਅੱਧੋ ਅੱਧਾ ਫਰਕ ਪੈਂਦਾ, ਅੱਧੋ ਅੱਧਾ ਫਰਕ ਤਾਂ ਪੈ ਜਾਂਦਾ। ਮੈਂ ਸੌ ਦਾ ਦੋ ਸੌ ਹੋ ਜਾਣਾ।
ਗੇੜਾ ਵੀ ਵੱਧ।
ਹਾਂ, ਗੇੜਾ ਬਾਅਦ ਦਾ ਟਾਈਮ ਬਚਦਾ, ਕਿੰਨਾ ਫਰਕ
ਦੋ ਸੌ ਤਾਂ ਨਾਰਮਲ ਹੈ ਇਹਨੂੰ।
ਉਹ ਰਾਸਤਾ ਵੀ ਚਾਹੀਦਾ ਬਾਈ,
ਇਹਨੂੰ ਤਾਂ ਨਾਰਮਲ ਇਹਨੂੰ ਨਾ
ਉਹ ਤੇਰੇ ਨੂੰ ਰਸਤੇ ਦੀ ਗੱਲ ਕਰੀ ਆ,
ਰਾਸਤੇ ਦਾ ਪੰਗਾ ਥੋੜਾ ਹਮਾਰਾ ਇੰਨਾ ਹੀ ਕੱਢਣਾ ਔਖਾ ਹੋ ਰਿਹਾ ਤੇ ਦੇਖ ਲੈ ਤੂੰ।
ਸੌ ਨਾਲ ਦੇਖੀ ਚੀਕਾ ਪਵਾਉਣੀ ਆ ਜਾਂਦੇ ਜਾਂਦੇ।
ਹਾਂ
ਰਸਤੇ ਦੀ ਗੱਲ ਕਰੀ, ਜੇ ਰਸਤਾ ਹੋਵੇ ਤਾਂ ਦੋ ਸੌ ਚਾਹੀਦਾ ਟਰੈਕਟਰ ਨੂੰ।
ਹੋਰ
ਟਰੈਕਟਰ ਨੂੰ ਥੋੜਾ ਜਵਾਬ ਦੇਣਾ।
ਜਵਾਬ ਤਾਂ ਦੇਣਾ ਰਸਤੇ ਨੇ,
ਰਾਸਤੇ ਪਰ ਥੋੜਾ ਖੇਤ ਨਹੀਂ ਕੋਈ ਸਾਡਾ ਚੱਜ ਦਾ,
ਜਵਾਬ ਤਾਂ ਮਹਿੰਦਰਾ ਵੀ ਨਹੀਂ ਦਿੰਦਾ, ਉਹ ਗੱਲ ਕਰਦਾ ਮੈਂ, ਰਸਤਾ ਤਾਂ ਵਧੀਆ ਚਾਹੀਦਾ।
ਰਾਸਤਾ ਹੋਣਾ ਚਾਹੀਦਾ ਬਸ ਚੱਜ ਦਾ।
ਦਿਲ ਪਰ ਲਾਇਆ ਗੱਲ ਮੈਂ ਮਹਿੰਦਾ ਹੁੰਦਾ ਯਾਰ ਜਵਾਬ ਤਾਂ।
ਹੋਰ
ਲੈ
ਸੌ ਦੀ ਪਰਚੀ ਆ ਤੇਰੀ,
ਮੇਰੀ ਸੱਠ ਦੀ ਆ,
ਕਰਾਈ ਆ ਹੁਣ ਕਹਿ ਕੇ ਸੌ ਦੀ,
ਸੌ ਦੀ ਆ।
ਤੇਰੇ ਤਾਂ ਰੋਡ ਪਰ ਆ।
ਟਾਇਰ ਪਵਾਤੇ ਨੂੰ ਵਧਾਈਆਂ ਭਾਈ ਪੰਮੇ ਨੂੰ, ਟਾਇਰ ਪਵਾਤੇ ਨੇ। ਆਦਾ ਆਦਾ ਦੇ ਲਾ
ਇਹਨੂੰ ਟਰਾਲਾ ਹੀ ਦੇ ਦੇਣਾ, ਆਹੀ ਦੇ ਦੇਣਾ ਇਹਨੂੰ
ਦੇਖ ਲਈ ਵੀਡੀਓ, ਮੈਂ ਟਾਇਰ ਪਵਾਇਆ ਤਾਂ ਨਹੀਂ ਤੇ ਲੈ ਲੈ ਕੇ ਆਂਦੇ ਤੇ ਹਲੇ ਪਵਾ
ਅੱਜ ਪਵਾਤੇ
ਪਰ ਮੈਂ ਟਰਾਲਾ ਦਵਾ ਦੇਣਾ ਨਵਾਂ।
ਤੇ ਆਊਗੀ ਕੱਲ ਨੂੰ ਵੀਡੀਓ ਆਊਗੀ ਵੀ ਟਾਇਰ ਪਵਾ
ਟਾਇਰ ਟੂਰ ਪਵਾਤੇ, ਲਾਈਟਾਂ ਲਿਆਏ, ਅੱਜ ਕੱਲ ਨੂੰ ਲਾਈਟਾਂ ਲਾਵਾਂਗੇ ਹੁਣ।
ਫੇਰ ਨਹੀਂ ਫੇਰ ਨਹੀਂ ਟਰਾਲਾ ਦਿੰਦਾ ਸਾਈ ਬੱਲਾ,
ਕਾਹਦੇ?
ਆਹ ਟਾਇਰ ਪਵਾਤੇ, ਲਾਈਟਾਂ ਲਵਾਤੀਆਂ, ਲਾਈਟਾਂ ਲਵਾਤੀਆਂ।
ਫੇਰ ਹੀ ਟਰਾਲਾ ਬਣਾਉਂਦਾ ਨਵਾਂ ਤੂੰ ਜੇ ਸਾਰਾ ਕੁਝ ਕਰਾ ਤਾਂ ਦਿੱਤਾ ਹੁਣ।
ਹਾਂ ਵੇ ਨਹੀਂ ਹਾਂ
ਨਹੀਂ, ਮੈਂ ਉਹ ਤਾਂ ਅੱਗੇ ਵੀ ਕਰਦਾ, ਲਾਈਟਾਂ ਅੱਗੇ ਵੀ ਲਾ ਦਿੰਦਾ। ਸੀਜ਼ਨ ਤੇ ਬਾਅਦ ਕਈ ਵਾਰੀ ਨਿਆਣੇ ਪੱਟ ਲੈਂਦੇ ਬਾਹਰ ਖੜੇ ਦੀਆਂ
ਤੇ ਤਾਰ ਲੈਣਾ
ਪੰਗਾ ਪੰਗਾ ਤਾਂ ਆਹੀ ਹੈ, ਨਿਆਣੇ ਨਹੀਂ ਛੱਡਦੇ।
ਹੈ। ਬਸ ਲਾਈਟਾਂ ਆਪਣੀਆਂ ਲਾਤੀਆਂ, ਚੌ ਪੂਰਾ ਕਰ ਲੈਣਾ, ਸੀਜ਼ਨ ਚੱਲ ਪੈਣਾ ਆਪਣਾ। ਬਸ ਟਾਇਰ ਤਾਂ ਠੀਕ ਹੈ ਤੇ ਮੈਂ ਪੁਰਾਣੇ ਥੋੜੇ ਜਿਹੇ ਹੁਣ ਖਰਾਬ ਹੋ ਗਏ ਤੇ ਫੇਰ ਵੀ ਉਹ ਸੌ ਲੈ ਜਾਣਾ ਔਖਾ ਹੁਣ ਨੂੰਗੇ।
ਠੀਕ ਹੈ
ਸਹੀ ਸਹੀ ਜੇ ਪਾ ਲੇ।
ਆਹੋ ਹਮ। ਡੱਬੀ ਵੀ ਨਹੀਂ ਹੈਗੀ ਸਾਲੀ, ਨਹੀਂ ਧੂਣੀ ਲਾ ਦਿੰਦੇ, ਠੰਡ ਲੱਗਣ ਲੱਗ ਗਈ।
ਲੈ
ਚੱਲ
ਨਾ ਨਾ ਠੰਡ ਹੋ ਗਈ ਯਾਰ, ਠੰਡ ਲੱਗਦੀ ਹੈ।
ਟਰੈਕਟਰ ਦੀ ਟੂਲ ਚ ਪਈ ਆ।
ਪੈ ਗਈ ਹੈ
ਡੱਬੀ ਤੇ ਇਹਨਾਂ ਕੋਲ
ਹਾਂ ਮੈਂ
ਇਹ ਤਾਂ ਲਾ ਲੂੰਗੇ।
ਹੋਣੀ ਆ, ਕੋਈ ਤਾਂ ਪੀਂਦਾ ਹੀ ਹੋਣਾ ਇਹਨਾਂ ਚੋਂ।
ਇਹ ਬੀੜੀ ਵਾਲੇ ਨਹੀਂ ਹੈਗੇ, ਇਹ ਖੈਣੀ ਵਾਲੇ ਹੀ ਹੈ ਸਾਰੇ।
ਪਰ ਇਹਨਾਂ 'ਚ ਨਹੀਂ ਹੈਗੇ।
ਲੈ ਭੰਗ ਵਾਲੇ ਹੈਗੇ ਆ ਇਹ।
ਕਾਹ ਡੱਬੀ ਚ ਟਰੈਕਟਰ ਤੋਂ ਲਾਈਏ ਸੂਟ ਨੂੰ ਦੇਖੀ ਮਰਜੀ ਉਹ
ਨਹੀਂ, ਭੰਗ ਨਹੀਂ ਪੀਂਦੇ ਇਹਨਾਂ 'ਚ, ਭੰਗ ਵਾਲੇ ਨਹੀਂ ਹੈਗੇ ਇਹਨਾਂ 'ਚ।
ਹਾਂ
ਆਹ ਤਾਂ ਕੁਝ ਵੀ ਨਹੀਂ ਖਾਂਦਾ ਪੀਂਦਾ।
ਕਾਟਾ ਡੱਬੀ ਲਾਈਏ
ਕਿਹੜਾ?
ਲਿਆ
ਲੈ ਬਾਈ।
ਪਤਾ ਹੀ ਕਹਿੰਦਾ ਕਿੱਲਾ ਕੰਮ
ਤੇ ਪੁਲਿਸ ਨਾਲ ਜਿਵੇਂ ਅੱਗ ਲਾਈ ਵੀ ਆ।
ਉਹਨਾਂ ਨੂੰ ਕਹਿਣਾ ਸੇਕ ਲਓ ਭਾਈ ਆਜੋ।
ਹੁਣ ਸੇਕਣ ਵੀ ਨੀ ਦਊਂਗੇ ਸਾਨੂੰ, ਮਾ ਸੇਕਣ ਵੀ ਨੀ ਦਊਂਗੇ ਸਾਨੂੰ।
ਮੈਂ
ਉਹਨਾਂ ਨੂੰ ਕਹਿਣਾ ਭਾਈ ਸੇਕਦੇ ਤੁਸੀਂ ਸੇਕ ਲਓ ਆਜੋ।
ਤੁਸੀਂ ਦੇਖ ਲਓ ਭਾਈ।
ਉਹਨਾਂ ਨੇ ਤਾਂ ਤੁਹਾਨੂੰ ਸੇਕਣਾ,
ਸੈਟੇਲਾਈਟ ਤੇ ਬਚ ਕੇ ਰਹੀ, ਸੈਟੇਲਾਈਟ ਤੇ ਬਚ ਕੇ ਰਹੀ।
ਹੈ
ਸੈਟੇਲਾਈਟ ਨੇ ਮੈਸੇਜ ਭੇਜਣਾ।
ਉਹ ਜ਼ਿਆਦਾ ਭੇਜਦਾ।
ਉਹ ਵਾ ਹੁਣ ਤਾਂ ਪਰਾਲੀ ਦਾ ਕੰਮ ਲਾ ਕੇ ਲਿਆ ਯਾਰ। ਹੋ ਹੁਣ ਤਾਂ ਪਰਾਲੀ ਦਾ ਕੰਮ ਲਾ ਕੇ ਲਿਆ, ਹੁਣ ਤਾਂ ਸੇਕਣੇ ਵਾਲਾ ਕੰਮ।
ਦੇਖ ਨਾ ਰਾਵਣ ਜਾਂ ਰੌਣ ਫੂਕਦੇ ਆ, ਜਾਨੀ ਸੈਟਲਾਈਟ 'ਚ ਕੰਮ ਕਰਦਾ।
ਨਾ ਉਹ ਐਂ ਦੇਖ ਲੈ ਵੀ ਸੈਟੇਲਾਈਟ ਸਾਲਾ ਜ਼ਿਮੀਦਾਰ ਦੇ ਖੇਤ ਵਾਲੀ ਉਹ ਚੱਕਦਾ, ਜਿਹੜੀਆਂ ਫੈਕਟਰੀਆਂ ਮਾਰਦੀਆਂ ਤੂੰ ਆਉ ਨਹੀਂ ਚੱਕਦਾ।
ਨਾ ਨਾ ਉਹ ਕਿੱਥੇ ਚੱਕਦਾ ਬਾਈ।
ਆ ਵੀ ਨਹੀਂ ਦਿਖਦਾ ਹੈਗਾ ਜਿਹੜਾ ਲੁੱਟੇ ਵਾਲਾ ਬੁੱਢਾ ਦਰਿਆ ਏ।
ਹਾਂ
ਇਹ ਵੀ ਸੈਟੇਲਾਈਟ ਨੂੰ ਦਿਖ।
ਜਾਂ ਰੌਣ ਜਾਂ ਰੌਣ ਫੂਕਦੇ ਆ ਜਾਂ ਸੈਟਲਾਈਟ ਬੰਦ ਹੋ ਜਾਂਦਾ
ਹਾਂ ਫੇਰ ਬੰਦ ਹੋ
ਉਹੀ ਕਹਿੰਦਾ
ਹੈ।
ਜਾਂਦਾ ਇਹ।
ਜ਼ਿਮੀਦਾਰ ਜਦ ਪੈਸੇ ਜਦੇ ਕਰਾਉਣ ਲੱਗਦਾ
ਦਵਾਈ ਨੂੰ ਬੰਬ ਚੱਲਦੇ ਆ, ਸੈਟਲਾਈਟ ਬੰਦ ਹੋ ਜਾਂਦਾ। ਅਸੀਂ ਧੂਣੀ ਸੇਕਣ ਲੱਗੇ, ਸੈਟਲਾਈਟ ਆਨ।
ਉਹ ਹੁਣ ਤਾਂ ਬੰਦ ਕਰਤੇ ਹੁਣ ਇਹਨਾਂ ਨੇ।
ਤੈਨੂੰ ਕਿਤੇ ਕਹਿ ਕੇ ਭੇਜ
ਹਲੇ ਤਾਂ ਇਹਨੇ ਘਰਾਂ ਉਹ ਰੱਖਣਾ ਏ ਬਾਲਣ।
ਬਾਲਣ ਰੱਖਣਾ ਜਾਂ ਲਿਆ ਕੇ ਦੇਖਦੇ ਜਾਈ ਰਹਿ
ਐਡਾ ਕਰਾ ਫੂਕਿਆ ਪਿਛਲੀ ਵਾਰੀ, ਅੰਤੇ ਹੀ ਨਹੀਂ ਹੈਗਾ। ਸਭ ਤੋਂ ਜ਼ਿਆਦਾ ਪ੍ਰਦੂਸ਼ਣ ਤਾਂ ਇਹ ਕਰਦਾ ਏ।
ਉਧਰ ਚ ਬਾਈ।
ਨਾ ਬਸ ਕਰ, ਹਾਂ
ਅਸੀਂ ਤਾਂ ਅਸੀਂ ਤਾਂ ਕਰਨਾ ਐਉਂ ਕਰਨਾ ਬਾਈ।
ਇਹ ਤਾਂ ਪਿਛਲੀ ਵਾਰੀ ਗੋਡੇ ਨੂੰ ਵੀ।
ਪ੍ਰਦੂਸ਼ਣ ਕਰਦਾ। ਇੱਕ ਤਾਂ ਇੱਕ ਤਾਂ ਇਹਨਾਂ ਨੂੰ ਸਿਖਾਓ ਠਰਿਆ ਮੈਨੂੰ
ਧੂਣੀ ਤਾਂ ਬਣਨੀ ਨਹੀਂ ਹੈਗੀ, ਉਹ ਜਿਹੜੇ ਨੜੇ ਲਿਆਂਦੇ ਵੀ ਅੱਗੇ ਲਾਉਣੀ ਉਹਨਾਂ ਨੂੰ ਉਹ ਫੂਕਣੇ ਹੀ ਐ।
ਹੈ ਬਾਈ। ਇੱਕ ਤਾਂ ਇਹਨਾਂ ਨੂੰ ਸਿਖਾਓ, ਇਹਨਾਂ ਨੂੰ ਸਿਖਾਓ। ਰਾਤ ਕਹਿੰਦਾ ਠੰਡ ਲੱਗਦੀ ਝੂ ਧੂਣੀ ਦਾ ਕੰਮ ਹੈ ਸਾਲਾ, ਰਾਤ ਠੰਡ ਵੀ ਲੱਗਦੀ ਉੱਥੇ ਬੈਠਿਆਂ ਨੂੰ।
ਉਹ ਬਾੜੇ ਉਹ ਲਿਆਈ ਤੂੰ ਇਕੱਠੇ ਕਰਕੇ ਸਮਾਨ
ਹਾਂ ਮੋਟਰ 'ਤੇ ਠੰਡ ਲੱਗੇ ਸਾਲੀ। ਕਿਆ ਸਮਾਨ ਤਾਂ ਹੁਣ ਚੱਲਿਆ ਜਾ ਹੁਣ ਕਹਜਾ, ਅੱਜ ਨੇ ਕੰਮ ਨਿਬੜਿਆ ਬਾਬਾ ਯਾਰ ਰੱਖ ਲੈਣਾ ਟਰਾਲੀ ਹੈ।
ਸਾਜੇ ਨੇ ਦਸ ਵਜੇ ਵੇੜਿਆ ਉਹਨੇ ਪੂਰੇ ਟਾਈਮ ਨਾਲ,
ਅੱਜ ਨਵੇੜ ਤਾਂ ਨੇ ਬਾਈ।
ਉਹਨੇ ਵੀ ਟਾਈਮ ਨਾਲ ਵੇੜਿਆ ਪੂਰੇ ਨਾਲ।
ਅੱਜ ਨਿਬੜ ਜਾਣਾ ਉਹਨਾਂ ਦਾ, ਅੱਜ ਨਿਬੜ ਗਿਆ ਕੰਮ ਉਹਨਾਂ ਦਾ। ਬਾ ਹੁਣ ਤਾਂ ਸਿਆਲ ਸਿਆਲ ਧੂਣੀ ਦੇ ਸਾਰੇ ਹੀ ਆ।
ਇਹ ਕਿੱਥੇ ਖੜਨੀ ਇਹਦਾ ਲਾਈ ਜਾਂਦਾ ਸਾਰੀ ਫੂਕਦੇ ਹੌਲੀ ਹੌਲੀ।
ਆ ਪੰਮਾ ਕਿਆ ਕਹਿੰਦਾ, ਪੰਮੇ ਮੈਂ ਪੱਤੀ ਤਾਂ ਨਹੀਂ ਚਾਹੀਦੀ। ਪੰਮੇ ਨੂੰ ਕਿਹਾ ਮੈਂ, ਕਹਿੰਦਾ ਲੱਦੋ, ਕਹਿੰਦਾ ਤਾਰ ਜੋ ਕਲਾੜੀ ਚ।
ਹਾਂ ਆਈ ਕੋ ਸਾਹਿਬ ਉੱਥੇ
ਮੈਂ ਮੈਂ ਇਹਨੇ ਮੈਨੂੰ ਪਹਿਲਾਂ ਹੀ ਦੱਸਤਾ ਤਾ
ਉੱਥੇ ਨਹੀਂ ਤਾਰਨੀ ਫਿਰ ਜੇ ਪੰਮਾ ਕਹਿੰਦਾ
ਫਿਰ ਅਸੀਂ ਸੇਕੜੇ ਤਾਰੂਗੇ, ਅਸੀਂ ਕਹਿੰਦੇ ਸੇਕੜੇ ਤਾਰੂਗੇ।
ਅਸੀਂ ਇਹ ਬਾੜੇ ਮਦਾਰੂ ਗਾਣੇ ਤੇ ਫਿਰ
ਮੈਂ ਕਹਿੰਦਾ ਕਿਹਦੇ ਤਾਰ ਕਿਹਨੂੰ ਕਹਾਂ ਚੱਕ ਲੈ ਜਾਵੇ, ਕਹਿੰਦਾ ਪੰਮੇ ਨੂੰ ਕਹਿੰਦਾ ਉਹ ਕਲਾੜੀ ਚ ਲਾਉਣੀ, ਮੈਂ ਉਹਨੇ ਕਹਿਣਾ ਤਾਰ ਚ ਲੱਦ ਕੇ ਮੈਂ ਤਾਰੇ, ਉਹੀ ਗੱਲ ਹੋਈ
ਆ ਗਈ ਕੁਝ ਗਿਆ ਨਾ, ਉਹੀ ਕੰਮ ਹੋਇਆ
ਉਹ
ਨਾਲ।
ਕਿ ਤਾਰ ਜੋ।
ਤਾਰ ਉਹ ਤਾਰੇ ਉਹਨੇ। ਅਸੀਂ ਮੇਰੀ ਸੁਣ ਗੱਲ, ਇੱਕ ਪੂਰੀ ਟਾਲੀ ਠੋਕ ਕੇ ਤੇ ਤਾਰੇ ਹੋਣੇ ਆ, ਇੱਕ ਪੂਰੀ ਠੋਕ ਕੇ ਬਾਬਾ ਬੱਤ ਸਾਡੀ।
ਹਾਂ
ਮੇਰੀ ਗੱਲ ਸੁਣ ਲੈ, ਪਿਛਲੀ ਵਾਰੀ ਮੈਂ ਲੋਕਾਂ ਨੇ ਤਾਰਦਾ ਰਿਹਾ, ਪੁੱਛ ਲੈ ਇਹਨੂੰ।
ਤਾਰ ਤਾਂ ਭਰਿਆ ਇਹ।
ਪਤਾ ਕਾਤੇ ਜਿੰਨਾ ਪਪੂਲਰਾਂ ਚ ਗੰਨਾ ਅਗਲੇ ਨੇ ਬਾਹਰ ਕੱਢ ਕੇ ਸੁੱਟ ਕੇ ਆਉਂਦਾ।
ਆਹੀ ਪੰਗਾ ਮੈਂ ਤੁਹਾਡੇ ਸਾਰੇ ਬੱਬੀ ਦੇ ਤਾਰ ਕੇ ਆਇਆ ਪਿਛਲੀ ਵਾਰੀ ਮੈਂ ਦੋ।
ਨਾ ਉਹ ਤਾਂ ਕੋਈ ਨਹੀਂ, ਉਹਦਾ ਕੋਈ ਨਹੀਂ, ਤੂੰ ਹੁਣ ਦੀ ਗੱਲ ਕਰ।
ਬੱਬੀ ਪਤਾ ਕਿਆ ਕਹੇ, ਆਪ ਆ ਕੇ ਬੈਠ ਗਿਆ, ਅਸੀਂ ਲੱਦਣ ਲੱਗੇ ਵੇ।
ਹੂੰ
ਮੈਂ ਕਿਹਾ
ਨਾ ਇਹ ਤਾਂ ਅਸੀਂ ਬੱਬੀ ਦੋ ਕਿੱਲੇ ਸਿੱਟ ਕੇ ਤਾਰ ਕੇ ਲਾਏ ਆ।
ਸੁਣ ਤਾਂ ਲੈ, ਮੈਂ ਕਿਹਾ ਬੱਬੀ ਆ ਜਾ ਵੀ ਪੱਤੀ ਨਹੀਂ ਲਿਆਣੀ। ਹਾਂ ਲਿਜਾਣੀ ਹੈ ਕਹਿੰਦਾ, ਲੱਦ ਤੋਂ ਮੈਂ ਤਾਰ ਲੂੰਗਾ। ਮੈਂ ਗੈਲ ਹੋ ਕੇ ਲਦਾ, ਤਾਰ ਨਹੀਂ ਲਊਂਗਾ।
ਆਹੋ ਬੜੀ ਠੀਕ ਹੈ ਗੱਲ।
ਹਾਂ ਮੈਂ ਆਪਣੀ ਗੈਲ ਹੋ ਕੇ ਲਦਾ, ਭਈਏ ਰੱਖੇ ਵੇ ਤੇ ਮੈਂ।
ਹਾਂ, ਪਿੱਛੇ ਜਾ ਭਈ ਨਾ ਕਹੀਂ ਪਜਾਮਾ ਚੱਲ ਗਿਆ।
ਇਹ ਹੁਣ ਠੰਡ ਠੰਡ ਦਾ ਕੰਮ ਚੱਲਣਾ ਹੀ ਧੂਣੀ ਵਾਲਾ।
ਨਹੀਂ ਧੂਣੀ ਤਾਂ ਚੱਲਣੀ ਬਾਈ, ਧੂਣੀ ਬਿਨਾਂ ਕਿੱਥੇ
ਚੱਲਣਾ ਬਾਈ ਧੂਣੀ ਧੂਣੀ ਬਿਨਾਂ
ਹੋਰ ਕਿਆ।
ਸਰਨਾ।
ਕਿੱਥੇ ਐ? ਆ ਤਾਂ ਮੇਰੀ ਗੱਲ ਸਾਲੇ ਸੂਰਜ ਨਿਕਲਦਾ ਫਿਰ ਤਾਂ ਸੂਰਜ ਨਹੀਂ ਦਿਖਦਾ ਬਾਰਾਂ ਇੱਕ ਵੱਜ ਸਹੀ, ਫਿਰ ਧੂਣੀ ਦਾ ਧੂਣੀ ਦਾ ਸਾਰਾ ਹੈ।
ਅੱਜ ਦਸ ਤਰੀਕ ਆ, ਪੰਦਰਾਂ ਤਰੀਕ ਦੇ ਬਾਅਦ ਕੰਮ ਚੱਲਣਾ ਸੂਰਜ ਵਾਲਾ, ਪੰਦਰਾਂ ਜਾਂ ਵੀਹ ਦੇ ਬਾਅਦ।
ਹਾਂ
ਜਨਵਰੀ ਫਰਵਰੀ ਜ਼ਿਆਦਾ ਚੱਲਦਾ, ਹਜੇ ਧੁੱਪਾਂ ਨਿਕਲੀ ਜਾਂਦੀ ਹੈ। ਜਨਵਰੀ ਫਰਵਰੀ ਜਾ ਕੇ ਫਿਰ ਧੁੱਪਾਂ ਨਹੀਂ ਨਿਕਲਦੀ।
ਆਹ ਤਾਂ ਸ਼ੁਰੂ ਹਾਂ ਦੇਖੋ ਬੰਦੇ ਦਾ ਵੀਹ ਦੇ ਬਾਅਦ ਸੂਰਜ ਲੱਭਣਾ ਕਿੱਥੇ ਗਿਆ, ਹਾਂ ਸੂਰਜ ਮਿਲਣਾ ਨਹੀਂ ਕਿੱਥੇ ਗਿਆ।
ਹਾਂ ਬੜੀ ਸਭਾ ਤੇ ਬਾਅਦ ਹੁੰਦਾ ਅਸਲ 'ਚ, ਸੂਰਜ ਗਾਇਬ ਹੋ ਜਾਂਦਾ।
ਅੱਧੇ ਦਸੰਬਰ ਦੇ ਬਾਅਦ ਕਹਿਰ ਹੋਣਾ, ਕਹਿਰ
ਆ ਵੀ ਦੇਖ ਲਿਓ ਮੜ ਜਾ, ਉਹ ਨਿਗਾਹ ਮਾਰ ਲਈ ਮੜ
ਠੀਕ ਆ
ਕਹਿਰ ਦੀ ਠੰਡ ਪੈਣੀ ਆ।
ਜਾ,
ਠੀਕ ਆ ਠੀਕ ਆ, ਉਰੀ ਤੇ ਦਿੱਤਾ
ਦੇਖ ਲਈ ਮੜ ਜਾ।
ਉਹ ਚ ਵਾਰਨਿੰਗ ਆਈ ਵੀ ਪਹਿਲਾਂ ਇਹ ਅੱਧੇ ਦਸੰਬਰ ਦੇ ਬਾਅਦ ਵੀ ਇਹਨੂੰ ਕਹਿੰਦਾ ਕਹਿਰ ਦੀ ਠੰਡ, ਕਹਿਰ ਵਾਲੀ ਉਹ ਠੰਡ ਪੈਣੀ ਆ, ਚੀਕਾਂ ਮਰਾਊਗੀ ਤੁਹਾਡੀ।
ਹਾਂ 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 ਤਿੰਦੇ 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 ਰਾਈ ਵੀ ਬੱਤਕਾ
ਅਮਰੀਕਾ ਹੀ ਬਣ ਜੂ
ਬਾ ਉਹ ਨਹੀਂ ਪੈਣੀ ਇੱਕ ਸੋਹ ਨਹੀਂ ਪੈਣੀ ਇੱਕ ਬਸ
ਸਨੋ।
ਹੂੰ ਮਾ ਹਰਜੀਤ ਰਾਈ ਤਿੰਦੇ ਰਾਈ ਵੀ ਬੱਤਕਾ ਮੰਗਣਾ ਫਿਰਦੇ ਆ ਬਰਫ਼ 'ਚ, ਉੱਤੇ ਹੀ ਬਰਫ਼ ਪੈ ਗਈ ਹੁਣ।
ਵੀ ਹਾਂ ਪੂਰੀ ਇਹ ਜਾਰੀ ਕਰ ਦਿੰਦੇ ਪਹਿਲਾਂ ਹੀ ਇਹ।
ਹੈਂ
ਲਿਆ ਚੱਕ ਕੇ ਸੱਬਾ
ਪਿਛਲੀ ਵਾਰ ਮੈਂ ਤੈਨੂੰ ਕਿਹਾ ਨਾ ਮੀਂਹ ਨਹੀਂ ਪੈਣੇ ਆ, ਪਰ ਗੱਲ ਪੱਕੀ ਹੋਈ ਕਿ ਨਹੀਂ ਹੋਈ?
ਹਾਂ ਪੱਕੀ
ਫਿਰ ਐਤਕੀ ਤਾਂ ਮੀਂਹ ਦਾ ਆਊਗਾ, ਹਲੇ ਠੰਡ ਦਾ ਆਇਆ ਹੁਣ।
ਐਤਕੀ ਪਾਉਂਗੇ।
ਮੁੱਲਾ ਦੀ ਭਵਿੱਖਬਾਣੀ ਦੇਣ ਲੱਗ ਗਿਆ।
ਮੈਂ ਨਹੀਂ ਦਿੰਦਾ ਬਾਈ, ਜਿਹੜੇ ਉਹ ਆਨਲਾਈਨ ਇੱਕ ਹੈਗੀ ਆ ਉਹ ਆਪਣੀਆਂ ਵੈਬਸਾਈਟਾਂ ਆਈਆਂ ਖੇਤੀਬਾੜੀ ਦਾ ਨਹੀਂ ਆ ਉਹ, ਉਹ ਦੇ ਦੇ ਦਿੰਦੇ ਆ ਵੀ ਐਤਕੀ ਭਾਈ ਥੋੜ੍ਹਾ ਜਿਹਾ ਮੀਂਹ ਦਾ ਬੁਰਾ ਹਾਲ ਆ।
ਹਾਂ ਹੂੰ ਹੂੰ
ਹੁਣ ਐਤਕੀ ਉਹਨੇ ਪਹਿਲਾਂ ਕਹਿ ਦਿੱਤਾ ਵੀ ਠੰਡ ਜ਼ਿਆਦਾ ਪਊਗੀ, ਕੁਛ ਉਹ ਹੋਇਆ ਹੁੰਦਾ ਨਾ
ਜੇ ਠੰਡ ਜ਼ਿਆਦਾ ਪਈ ਕਣਕਾਂ ਬਹੁਤ ਸੋਹਣੀਆਂ ਹੋਣਗੀਆਂ।
ਲਾ ਲਾ ਨੀਨਾ ਇਦਾਂ ਕੁਛ ਫੈਕਟਰੀ ਦਾ ਦੱਸਿਆ, ਮੈਂ ਪੂਰਾ ਤਾਂ ਪੜ੍ਹਿਆ ਵੀ ਨਹੀਂ ਸਵਾਰ ਕੇ, ਮੈਂ ਐ ਪੜ੍ਹ ਲਿਆ ਵੀ ਠੰਡ ਪੈਣੀ ਆ ਅੱਧੇ ਦਸੰਬਰ ਦੇ ਬਾਅਦ। ਲਾਲ ਲਾ ਨੀਨਾ ਇਫੈਕਟ ਹੈ ਵੀ ਉਹ ਹੋਣਾ ਵੀ ਦੋ ਹਜ਼ਾਰ ਇੱਕ ਤੇ ਬਾਅਦ ਠੰਡ ਨਹੀਂ ਪਈ, ਦੋ ਹਜ਼ਾਰ ਇੱਕ ਦੇ ਬਾਅਦ ਠੰਡ ਹੁਣ ਇਹ ਬਸ ਪੈਣੀ ਆ ਦੋ ਹਜ਼ਾਰ ਚੌਵੀ ਵਿੱਚ ਪੱਚੀ ਚ ਪੂਰੀ ਜੀ ਪੂਰੀ, ਜਿੰਨੀ ਕਹਦੇ ਉਨੀ।
ਯਾਰ ਹੁਣ ਠੰਡ ਹੁਣ ਜਿਹੜੀ ਹੁਣ ਪਛਵਾ ਚੱਲਦੀ ਆ। ਅੱਛਾ ਤੇ ਪੂਰੀ ਪਊਗੀ।
ਵਧੀਆ ਫੁੱਲ ਪਵੇ ਕਣਕਾਂ ਦੇਖੀ।
ਦੇਖਦਾ ਹੀ ਆ ਸਾਲਾ ਕੋਰਾ ਦਾ ਭੈਣ ਵੀ ਲੱਗ ਵੀ ਗਿਆ ਕੋਰਾ ਬਹੁਤ ਅੱਜ
ਬਾਕੀ ਸਾਰੀ ਫਸਲਾਂ ਨੂੰ ਠੰਡ ਕੁਛ ਨਹੀਂ ਕਹਿੰਦੀ ਹੈਗੀ, ਆਲੂ ਮਾਰ ਦੇਣਾ ਇਹਨੇ।
ਕਾਲੂਆਂ ਨੂੰ ਮਾੜਾ
ਤੁਹਾਡੇ ਗਰੁੱਪ 'ਚ ਪੈਣੀ ਤਾਂ ਮੈਂ ਲਾ ਜਾਣਾ ਇਫੈਕਟ ਸੀ, ਪੜ੍ਹਦੇ ਗਰੁੱਪ 'ਚ ਮੈਸੇਜ ਭੇਜਿਆ ਕੋਈ।
ਪਤਾ ਨਹੀਂ ਮੇਰੇ ਨਹੀਂ ਗੌਰ ਚ ਆਇਆ।
ਚਲੋ
ਆਲੂ ਖਤਮ ਕਰ ਦਿੰਦੀ ਇਹ ਪੂਰਾ ਹੋਈ ਆਲੂ ਠੰਡ, ਕਣਕ ਨੂੰ ਠੰਡ ਲੱਗਣੀ ਆ।
ਕੋਰਾ ਕਣਕ ਦਾ ਕੁਆਲਿਟੀ ਹੁੰਦੀ, ਜਿੰਨੀ ਠੰਡ ਉਨੀ ਕੁਆਲਿਟੀ ਆ, ਉਨੀ ਕਿਨੇ ਵਧੀਆ ਹੋਣਾ।
ਪਰ ਔਖਾ ਤਾਂ ਉਹ ਨਿਕਲਿਆ ਆ ਬਸ। ਹੁਣ ਹੁਣ ਮਾੜਾ ਮਾੜਾ ਮਿੱਟੀ ਪਾ ਦੂੰਗੇ ਇੱਧਰ ਹੋਰ, ਫਿਰ ਸੈੱਟ ਜਾ ਹੋ ਜਾਣਾ, ਫਿਰ ਨਿਕਲੀ ਜਾਣਾ ਇਹਨਾਂ ਨਾਲ ਗੰਨਾ। ਜਿਹੜੀ ਡੇਢ ਸਾਲ ਆਊਗੀ ਭਾਈ ਗਾਹਾਂ ਕਾ ਭਰ ਲੂਗਾ ਕਿ ਠੀਕ ਨਹੀਂ ਪੰਮੇ, ਠੀਕ ਨਹੀਂ ਗੱਲ?
ਹੂੰ ਹੂੰ
ਉਹਦਾ ਖਤਰੇ ਵਾਲਾ ਕੰਮ ਤਾਂ ਬਾਕੀ ਆਹ ਉਖਲੇ ਅੱਖਲੇ ਭਰ ਦੂੰਗੇ ਮਾੜਾ ਮਾੜੀਆਂ, ਸੈੱਟ ਹੋ ਜਾਣਾ ਕੰਮ, ਠੀਕ ਨਹੀਂ ਗੱਲ? ਹੋਰ ਕਿਆ।